ਨੇ। ਤੂੰ ਆਹ ਸੋਚ, ਬਾਬੇ ਨੂੰ ਕਰਕੇ ਕੰਡੇ ਪਰ ਦੋ ਥਾਪੀ, ਉਹਨੂੰ ਵਿਚੋਲੇ ਨੂੰ ਕਹਿ, ਤੈਨੂੰ ਕੁਛ ਨਹੀਂ ਕਹਿੰਦੇ ਅਸੀਂ, ਤੂੰ ਸਾਡਾ ਕੰਮ ਕਢਾ ਕੇ ਦੇ, ਠੀਕ ਨਹੀਂ ਚਾਚਾ?
ਅਜੇ ਤਾਂ ਬਿੰਦਰ ਨਥਲੀ ਲੈਣੀ ਉਹਨੇ।
ਹਾਂ, ਇੱਕ ਪੰਗਾ ਹੋਰ ਵੀ ਪੈ ਗਿਆ ਜੀ, ਡਿੰਪਲ ਨੂੰ ਪਾਤਾ। ਮਨਜੀਤ ਤਾਂ ਘੜ ਮੁੜ ਕੇ ਫੇਰ ਉਰੀ ਆਈ ਜਾਂਦੀ। ਅੱਛਾ ਬਾਈ, ਇਹ ਗੋਭੀ ਦੀ ਸਬਜ਼ੀ ਹੈ, ਥੱਲੇ ਲੱਗਣੇ ਤੇ ਹੈ ਨੀ? ਹਾਂ, ਇਹ ਵੀ ਜ਼ਰੂਰੀ ਹੈ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲੱਗੇ ਜੀ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਵੇ ਜੀ, ਇੱਧਰ ਬਾਹਰ ਜਾਂ ਦੇਸਾਂ ਵਿਦੇਸਾਂ ਤੋਂ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਆਪਣੇ ਬਲੌਗ ਨੂੰ ਇੱਦਾਂ ਹੀ ਵੱਧ ਚੜ੍ਹ ਕੇ ਸਹਿਯੋਗ ਦਿਓ ਤੇ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰੇ ਕਰੋ ਜੀ। ਕਮੈਂਟ ਤਾਂ ਮੇਰੀਆਂ ਭੈਣਾਂ ਭਰਾ ਬਹੁਤ ਕਰ ਰਹੇ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਹੁਣ ਅਸੀਂ ਰਿਪਲਾਈ ਤਾਂ ਦੇ ਰਹੇ ਹਾਂ ਤੇ ਅਜੇ ਨਾਮ ਨਹੀਂ ਬੋਲ ਸਕਦੇ, ਕੋਈ ਨਹੀਂ ਹੁਣ, ਕਿਉਂਕਿ ਤੁਹਾਨੂੰ ਪਤਾ ਇੱਕ ਤਾਂ ਇਹ 13-14 ਦਾ ਪ੍ਰੋਗਰਾਮ ਨਿਕਲ ਗਿਆ ਸੀ, ਸਾਨੂੰ ਪਿੱਛੇ ਬਲੌਗ ਮਿਲਿਆ ਵੀ ਸ਼ਗਨ ਪੈ ਰਿਹਾ, ਤੇ ਅੱਜ ਦਾ ਬਲੌਗ ਇਹ ਹੈ ਵੀ ਅੱਜ ਸਾਡੀ ਵਾਪਸੀ ਵੀ ਹੈ, 15 ਤਰੀਕ ਹੈ ਇਹ। ਤੇ ਲਓ ਜੀ, ਲੱਗੇ ਬਲੌਗ ਸ਼ੁਰੂ ਕਰਨ ਤੇ ਸਾਰੇ ਉਲਝੇ ਵੇ ਆ ਜੀ ਤੇ ਕੰਮਕਾਰ ਚੱਲ ਰਹੇ ਆ। ਹੁਣ ਅਸੀਂ ਜੇ ਜਾਣਾ ਵੀ ਹੈ ਤੇ ਮਨਜੀਤ ਉਹਨਾਂ ਨੇ ਦੇਖੋ ਅੰਦਰ ਕਿਆ ਕਲਾਟ ਪਾਇਆ ਵਾ, ਅਸੀਂ ਮਿਲਾ ਰਹੇ ਇਹਨਾਂ ਨੂੰ ਸਾਰਿਆਂ ਨੂੰ। ਤੇ ਤੁਸੀਂ ਹੁਣ ਨਾਲ ਬਣੇ ਰਹੋ, ਆਪਾਂ ਕਰਦੇ ਹਾਂ ਬਲੌਗ ਨੂੰ ਸਟਾਰਟ ਤੇ ਤੁਹਾਡੀ ਸਾਰਿਆਂ ਨਾਲ ਕਰਾਂਗੇ ਗੱਲਬਾਤ। ਤੇ ਅੱਧੇ ਆਪਣੇ ਰਿਸ਼ਤੇਦਾਰ ਕੱਲ੍ਹ ਚਲੇ ਗਏ 14 ਤਰੀਕ ਨੂੰ ਤੇ ਅਸੀਂ ਅੱਜ ਜਾਣਾ 15 ਨੂੰ, ਕਿਉਂਕਿ ਚਾਚੇ ਉਹਨਾਂ ਸਾਨੂੰ ਰੋਕ ਲਿਆ, ਕਹਿੰਦੇ ਇੱਕ ਲਗਤ ਸਾਰੇ ਨਾ ਜਾਓ ਵੀ ਆਪਣਾ ਸ਼ਗਨ ਪੈ ਕੇ ਹਟਿਆ ਵੀ ਫਿਰ ਸਾਡਾ ਜੀ ਨਹੀਂ ਲੱਗਣਾ। ਮੈਂ ਚਲੋ ਕੋਈ ਨਹੀਂ, ਚਲੋ ਠੀਕ ਹੈ ਜੀ, ਹੁਣ ਤੁਸੀਂ ਨਾਲ ਬਣੇ ਰਹੋ, ਮਿਲਾਨੇ ਮਨਜੀਤ ਉਹਨਾਂ ਨੂੰ ਵੀ ਕਿਆ ਕੰਮਕਾਰ ਚੱਲ ਰਹੇ ਨੇ। ਤੇ ਮਾਰਨਿੰਗ ਟਾਈਮ ਹੈ ਜੀ, 10 ਵੱਜ ਗਏ, ਬਣੇ ਰਹੋ ਨਾਲ, ਸਾਰੇ ਹੀ ਉਲਝ ਗਏ ਜੀ। ਪਹਿਲਾਂ ਤਾਂ ਮਿਲਦੇ ਹਾਂ ਆਪਾਂ ਮਨਜੀਤ ਨੂੰ। ਹੋਰ ਬਾਈ ਮਨਜੀਤ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਕਿਆ ਚੱਲ ਰਿਹਾ?
ਬਸ ਵਧੀਆ।
ਮੈਨੂੰ ਤੂੰ ਤੰਗ ਜਿਹੀ ਹੁੰਦੀ ਲੱਗ ਰਹੀ ਹੈ ਨਾ।
ਤੂੰ ਆਇਆ ਉਰੇ।
ਅੱਛਾ, ਆ ਵੀ ਹੈ। ਤੇ ਕਿਆ ਤਿਆਰ ਕਰਿਆ ਅੱਜ ਲਈ ਮਾਰਨਿੰਗ ਟਾਈਮ ਸਵੇਰੇ ਸਵੇਰੇ?
ਗੋਭੀ।
ਤੇ ਬਾਕੀ ਨਾ ਮੈਂ ਨਹੀਂ ਬੋਲਣਾ, ਮੇਰੇ ਭਰਾ ਬਹੁਤ ਸਾਰੇ ਭੈਣ ਕਹਿ ਰਹੀਆਂ ਭਰਾਵਾਂ ਤੇ ਕਹਿੰਦੇ ਬਿੰਦਰ ਤੂੰ ਰੇਲ ਬਣਾਈ ਰੱਖਦਾ, ਮਨਜੀਤ ਕੋਈ ਬੋਲਦੀ ਓ ਨਹੀਂ ਹੈ, ਇਹਨੂੰ ਟਾਈਮ ਦੋ। ਲੈ ਵੀ ਦੱਸ ਹੁਣ ਤੂੰ ਕਿਆ ਕਿਆ ਬਣਾ ਰਹੀ ਹੈ। ਲਓ ਜੀ, ਲਓ ਜੀ, ਮਾਰਨਿੰਗ ਟਾਈਮ ਬਣਾ ਰਹੇ ਗੋਭੀ ਦੀ ਸਬਜ਼ੀ। ਅੱਛਾ ਜੀ, ਕਿਆ ਕਿਆ ਪਾਇਆ ਇਹਦੇ ਚ ਮਨਜੀਤ?
ਜੀਰਾ, ਹਾਂ। ਧਨੀਆ, ਮਸਾਲਾ, ਕਾਲੀਆਂ ਮਿਰਚਾਂ, ਆਦਾ, ਪਿਆਜ਼।
ਆ ਤਾਂ ਹੋ ਗਿਆ ਮਸਾਲਾ। ਤੇ ਸਬਜ਼ੀ ਇੱਕ ਤਾਂ ਆਲੂ, ਹੋਰ?
ਗੋਭੀ। ਹੋਰ ਕਿਆ ਹੈ? ਗੋਭੀ ਔਰ ਆਲੂ ਹੀ ਹੈ।
ਅੱਛਾ, ਗਾਜਰਾਂ ਨਹੀਂ ਹੈ ਵਿੱਚ? ਬਾਈ ਇੰਨੀ ਨਾ ਛੇੜ ਇਹਨੂੰ, ਫਿਰ ਹੋ ਜਾਣਾ ਹਨਾ। ਇੱਕ ਵਾਰੀ ਥੱਲੇ ਨੂੰ ਕੱਢਦੇ ਆ ਚਾਕੂ ਜਾਂ ਨਾ।
ਹਲਾਣੀ ਤਾਂ ਹੈ।
ਹਲਾ, ਹਾਂ, ਐ ਹਲਾ। ਬਿਲਕੁਲ।
ਬਾਕੀ ਹੁਣ ਸਾਗ ਧਰ ਲੈਣਾ, ਰਾਤ ਦਾ ਆਇਆ ਵਾ ਸਾਗ। ਫਿਰ ਮੈਂ ਕਿਹਾ ਜਦ ਤੱਕ ਅਸੀਂ ਸ਼ਾਮ ਨੂੰ ਪਹੁੰਚਣਾ, ਫਿਰ ਕੱਲ ਤੱਕ ਬਣਨਾ, ਇੰਨੇ ਤਾਂ ਨੇ।
ਅੱਜ ਗੁਰਪੁਰਬ ਵੀ ਹੈ।
ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ।
ਹਾਂ, ਮੁਬਾਰਕਾਂ ਜੀ। ਤੇ ਪਰਮਾਤਮਾ ਸੁੱਖ ਰੱਖੇ ਜੀ, ਤੁਹਾਡੇ ਘਰਾਂ 'ਚ ਤੰਦਰੁਸਤੀਆਂ ਬਣਾਈ ਰੱਖੇ ਜੀ। ਆਪ ਸਭ ਦੇ ਬਾਲ ਬੱਚਿਆਂ ਨੂੰ ਵੀ ਖੁਸ਼ ਰੱਖੇ ਤੇ ਤੰਦਰੁਸਤੀਆਂ ਬਖਸ਼ੇ ਜੀ। ਹਾਂਜੀ, ਹਾਂਜੀ, ਕਿਆ ਕਹਿ ਰਹੇ ਤੇ?
ਅਸੀਂ ਤਾਂ ਰਹਿ ਗਏ ਤੇ ਮੈਂ ਕਿਹਾ ਚੱਲ ਚਾਚੀ ਨਾਲ ਥੋੜਾ ਬਹੁਤਾ ਖਲਾਰਾ ਖਲੂਰਾ ਕੱਲ ਦਾ ਜਿਸ ਤਰ੍ਹਾਂ ਹੋਇਆ ਵਾ ਸਹੀ ਕਰਾ ਦੂੰਗੇ।
ਹਾਂ, ਕੱਲ ਪਿਆ ਬਈ ਸ਼ਗਨ ਚਾਚੇ ਨੇ ਆਪਣੀ ਛੋਟੀ ਲੜਕੀ ਦਾ ਡਿੰਪਲ ਦਾ ਕਰਿਆ ਰੋਕਾ ਜੀ।
ਹਾਂਜੀ, ਨਾਲੇ ਮੁਬਾਰਕਾਂ ਦਿਓ ਸਾਰੇ।
ਹਾਂ, ਤੇ ਤੁਸੀਂ ਬਲੌਗ ਦੇਖ ਹੀ ਲਿਆ।
ਚਾਚੇ ਰਾਂ ਨੂੰ ਮੁਬਾਰਕਾਂ ਦਿਓ ਜੀ ਸਾਰੇ।
ਹਾਂਜੀ, ਤੇ ਬਾਕੀ ਗੱਲਬਾਤ ਇਸ ਤਰ੍ਹਾਂ ਮਨਜੀਤ, ਤੂੰ ਕਹਿੰਦੀ ਦੀ ਸਵੇਰ ਦੀ ਨਾ ਤਾਂ ਰੋਲਾ ਪਾਇਆ ਵਾ, ਕਹਿੰਦੀ ਸਾਗ ਮੰਗਾਇਆ ਤਾਂ ਕੱਲ ਹੈ, ਕਿੱਥੋਂ ਕੀ ਤੋਂ ਮੰਗਾ ਲਿਆ?
ਅਸੀਂ ਡਿੰਪਲ ਦੇ ਵਿਚੋਲਿਆਂ ਦੇ ਸਾਗ ਮੰਗਾ ਲਿਆ।
ਹਾਂ, ਅੱਛਾ, ਉਹ ਜਿਹੜਾ ਆਪਣਾ ਪ੍ਰੇਮ ਸਿੰਘ ਆਏ ਵੇ ਤੇ।
ਹਾਂ।
ਅੱਛਾ, ਪ੍ਰੇਮ ਸਿੰਘ ਪੱਪੂ।
ਦੇਖ ਰਿਹਾ, ਅਸੀਂ ਮਾੜੀ ਜਿਹੀ ਗੱਲੇ ਕਰੀ।
ਹਾਂ।
ਉਹਨਾਂ ਨੂੰ ਉੱਥੇ ਤੱਕ ਸੜਕ ਤੱਕ ਛੱਡਣ ਗਏ ਤੇ ਜਦੀ ਸਾਗ ਭੇਜਤੇ ਆ, ਇੰਨੇ ਸਾਊ ਹੈ।
ਦੇਖ ਲਓ ਜੀ, ਆਪਣੇ ਅਜੇ ਉੱਧਰ ਪੰਜਾਬ 'ਚ ਸਾਗ ਨਹੀਂ ਮਿਲਦਾ।
ਕੱਦੂ ਹੀ ਭੇਜੇ ਉਹਨਾਂ ਨੇ ਪੱਕਿਆ ਹੋਇਆ ਵਾ।
ਅੱਛਾ, ਭਲਾ ਉਹ ਤਾਂ ਠੀਕ ਹੈ, ਚਾਹੇ 15 ਦਿਨ ਰੱਖ ਲਓ ਉਹਨੂੰ ਤਾਂ ਹਰਾ ਨਹੀਂ ਵਧੀਆ ਬਣਦਾ।
ਇੰਨਾ ਬੜਾ। ਹਾਂ, ਉਹ ਚਾਚੀ ਕਹਿ ਰਹੀ ਚਾਹੇ ਜਨਵਰੀ ਫਰਵਰੀ ਚ ਬਣਾ ਲਿਓ, ਹਰਾ ਨਹੀਂ ਸੁੱਕਾ।
ਹਰਾ ਨਹੀਂ ਵਧੀਆ ਬਣਦਾ ਹਨਾ। ਉਹਨੂੰ ਰੱਖ ਲੈ, ਜਿੱਦਣ ਡਿਸ਼ ਤਿਆਰ ਕਰਨੀ ਆਪਣੀ ਕਰ ਲਈ। ਤੇ ਬਾਕੀ ਹੁਣ ਤੂੰ ਜਿਹੜਾ ਸਾਗ ਕਹਿ ਰਹੀ ਤੀ, ਸਾਗ ਕਿੱਥੇ ਹੈ, ਕਿੱਥੇ ਕਰਿਆ ਤਿਆਰ ਤੈਂ?
ਸਾਗ ਤਾਂ ਮੈਂ ਸਵਾਰ ਕੇ ਰੱਖਤੇ ਆ।
ਅੱਛਾ, ਉਹ ਵੀ ਦਿਖਾ ਦੇ ਫਿਰ।
ਸਬਜ਼ੀ ਤੋਂ ਬਾਅਦ ਰੋਟੀ ਬਣਾਣੀ।
ਹਾਂ, ਆਪਣਾ ਸਾਗ ਧਰ ਲੈ ਹਨਾ।
ਰੋਟੀ ਤੋਂ ਬਾਅਦ ਬਸ ਸਾਗ।
ਤੇ ਬਾਕੀ ਐਂ ਹੋ ਜਾਊਗਾ ਵੀ ਚਾਚੀ ਉਹਨਾਂ ਕੋਲ ਵੀ ਨਾਲੇ ਸਾਗ ਵੀ ਹੋ ਜੂ ਤੇ ਗੋਭੀ ਸਬਜ਼ੀ। ਅਸੀਂ ਦੁਪਹਿਰੇ ਤੇ ਚਲੇ ਜਾਣਾ, ਆਪਣਾ ਗੁਰਪੁਰਬ ਅਸੀਂ ਜਾ ਕੇ ਗੁਰਦੁਆਰਾ ਸਾਹਿਬ ਹੀ ਮਨਾਉਣਾ ਤੇ ਉਰੇ ਵੀ ਮਨਾ ਲੈਣਾ। ਤੇ ਬਾਕੀ ਗੱਲਬਾਤ ਇਸ ਤਰ੍ਹਾਂ ਹੁਣ ਮਿਲਾ ਦਿੰਦੇ ਤੁਹਾਨੂੰ ਚਾਚੇ ਨੂੰ। ਚਾਚੇ ਨੇ ਆਹ ਕੰਮ ਛੱਡਿਆ ਬਤਾਈ, ਕਿਉਂਕਿ ਇੱਧਰ ਸ਼ਿਫਟਿੰਗ ਕਰੀ ਤੀ ਨਾ ਜੀ, ਤੇ ਚਾਚੇ ਨੇ ਇੱਕ ਜਿੱਦ ਫੜੀ ਵੀ ਮੇਰੇ ਵਾਂਗ। ਚਾਚਾ ਕਹਿੰਦਾ ਵੀ ਮੈਂ ਤਾਂ ਉਰੇ ਇੱਕ ਕਿਆਰੀ ਲਸਣ ਦੀ ਲਾਣੀ ਐ। ਫਿਰ ਮੈਂ ਅੱਜ ਸਵੇਰੇ ਕਹਿ ਤਿਆ ਵੀ ਚਾਚਾ ਦੇਖ ਤਾਂ ਉਦਣ ਵੀ ਨਹੀਂ ਸਫਾਈ ਕਰੀ ਇਹਦੀ, ਇੰਨਾ ਕੁ ਰਹਿ ਗਿਆ ਤਾਂ ਜੀ ਇਹ। ਬਾਕੀ ਇੱਧਰ ਕਰਤੀ ਤੀ ਜੀ ਅਸੀਂ ਸਾਰੀ ਸਫਾਈ।
ਨਾ ਫੇਰ ਚਾਚਾ ਵਿਚਾਰਾ ਕੱਲਾ ਕਿਆ ਕਰੇ?
ਕੱਲਾ ਕਿਆ ਕਰਿਆ? ਹਾਂ, ਆ ਤਾਂ ਅੱਜ ਆ ਘਰਾਂ, ਨਹੀਂ ਤਾਂ ਫਿਰ ਹੱਟੀ ਪਰੀ ਪਰ ਲੰਘ ਜਾਂਦਾ ਚਾਚਾ ਤਾਂ ਪੱਥਰ ਲੈ ਕੇ ਕਸੌਲੀ ਨੂੰ।
ਕਦੇ ਵਿਚਾਰੇ ਨਹੀਂ ਕਦੇ ਟਿੱਪਰ ਤੇ ਜਾਣਾ ਪੈਂਦਾ ਗੇੜਾ ਲਾਣ।
ਹਾਂ,
ਫੇਰ ਘਰ ਆਲੇ ਦੁਆਲੇ ਵੀ ਸਾਫ ਸਫਾਈ ਸਾਰੀ ਚਾਹੀਦੀ ਹੈ।
ਬਾਕੀ ਇੱਕ ਬਾਈ ਜੇ ਕਿਸੇ ਨਹੀਂ ਕਰਦੇ ਕਹਿੰਦੇ ਵੀ ਜਿੱਕਣਾ ਹੁਣ ਕੁੜੀਆਂ ਤੋਰਨੀਆਂ ਸੌਖੀਆਂ ਨਹੀਂ ਹੁੰਦੀਆਂ, ਬਹੁਤ ਤਿਆਰੀਆਂ ਹੁੰਦੀਆਂ। ਜੇ ਕੱਲ ਸ਼ਗਨ ਪਿਆ ਏ, ਰੋਕਾ ਕਰਿਆ ਏ, ਤਾਂ 4 ਦਿਨ ਤੇ ਚਾਚੇ ਦਾ ਘਰਾਂ ਵੀ ਟਾਈਮ ਕਿੱਥੇ ਲੱਗਣਾ, ਤਾਂ ਬਾਹਰ ਦੀਆਂ ਤਿਆਰੀਆਂ, ਕਦੇ ਕੋਈ ਸੌਦਾ ਲਿਆਣਾ। ਉਰੇ ਤਾਂ ਮਿਲਦਾ ਵੀ 5 ਕਿਲੋਮੀਟਰ ਦੂਰ ਤੋਂ ਪੱਟੇ ਤੋਂ।
ਹੈ ਨਹੀਂ ਐ ਵੀ ਚੱਲ ਜੇ ਕੋਈ ਚੀਜ਼ ਘਟ ਗਈ ਤਾਂ ਨੱਠ ਕੇ ਫੜ ਲਿਆ।
ਉਰੇ ਤੇ ਫੜ ਲਓ। ਹਾਂ, ਲਓ ਦੇਖਿਓ ਤਾਂ ਜੀ, ਉਰੇ ਤੇ ਦੇਖੋ ਤਾਂ ਜੀ, ਹੈ ਕਿਤੇ ਕੋਈ ਲਾਗ ਤੁਹਾਨੂੰ ਘਰ ਬਾਰ ਦਿਖਦਾ? ਉਹ ਚਾਚੇ ਦਾ ਹੀ ਘਰ ਹੈ ਪਰਾਂ, ਉਹ ਵੀ ਨਹੀਂ ਤੁਹਾਨੂੰ ਦਿਖਣਾ। ਤੇ ਬਾਕੀ ਤਾਂ ਉਹ ਹੈ ਜੀ, ਉਹ ਪਹਾੜ ਪਰ ਆਈ ਹਨਾ, ਪਹਾੜ ਪਰ ਆਈ। ਲਓ ਵਿਊ ਚੈੱਕ ਕਰ ਲਓ ਜੀ ਇੱਕ ਵਾਰੀ। ਉਹ ਸਾਹਮਣੇ ਚਿੱਟੇ ਚਿੱਟੇ ਘਰ ਜਿਹੜੇ ਤੁਹਾਨੂੰ ਮਾੜੇ ਮਾੜੇ ਦਿਖਦੇ ਨਾ, ਉਹ ਹੈ ਜੀ ਘਰ। ਕਿਹਨੂੰ ਮਾਰੀਏ ਬਾਜ? ਪ੍ਰਿੰਸ, ਉਹ ਦੇਖ ਲੈ ਪ੍ਰਿੰਸ ਵੀ ਐਡੀ ਬੜੀ ਬਾਜ ਵਿੱਚ ਹੁਣ ਆਊਗਾ। ਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਚਾਚੇ ਨੂੰ ਮਿਲੋ। ਹੋਰ ਬਾਈ ਚਾਚਾ ਜੀ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਚੱਲ ਰਹੀ ਸਫਾਈ ਅੱਜ?
ਸਫਾਈ ਚੱਲਦੀ ਜੀ।
ਅੱਛਾ ਜੀ।
ਮੈਂ ਕਿਹਾ ਉਰੇ ਲਸਣ ਲਾਉਂਗੇ ਮਾੜਾ ਜਿਹਾ, ਵਿੱਚੇ ਵਿੱਚੇ ਹੀ ਧਨੀਆ,
ਆਹੋ, ਆ ਹੇਠਾਂ ਨੂੰ ਗੇਰ ਲਵੇ ਥੋੜੀ ਮਿੱਟੀ।
ਹਾਂ, ਨਾਲੇ ਰਸੋਈ ਉਰੀ ਹੋ ਜਾਣੀ।
ਨਾਲੇ ਰਸੋਈ ਵੀ ਸੈੱਟ ਕਰਾ ਦਈਏ।
ਇੱਕ ਹੋਰ ਵੀ ਹੈ ਜੀ, ਚਾਚੇ ਦੀ ਮੈਨੂੰ ਇੱਕ ਗੱਲ ਬਹੁਤ ਵਧੀਆ ਲੱਗੀ ਸਵੇਰੇ। ਕਹਿੰਦਾ ਬਿੰਦਰ ਮਹਾ ਤੈਂ ਲਸਣ ਵਾਲੀ ਗਰਾਰੀ ਕਾਹਤੇ ਫਸਾਈ ਵੀ? ਕਹਿੰਦਾ ਵੀ ਜਦੋਂ ਸਵੇਰੇ ਚਾਹ ਧਰਦੇ ਨਾ 5 ਵਜੇ, ਕਹਿੰਦਾ ਮੈਂ ਬੈਠਿਆ ਬੈਠਿਆ ਮੇਰੀ ਆਦਤ ਤਾਂ ਜਾਣੀ ਨਹੀਂ, ਕਹਿੰਦਾ ਮੈਂ ਕੱਖ ਕੁੱਖ ਜਿਹਾ ਕੱਢਦੇ ਕਰੂੰਗਾ। ਚਾਚਾ ਉੱਧਰ ਵੀ ਲਾਂਦਾ ਤਾਂ ਜੀ ਚੁੱਲ੍ਹੇ ਦੇ ਨਾਲ ਆਪਣੀ ਰਸੋਈ ਜਿਹੜੀ ਬਣਾਈ ਵੀ ਤੇ ਨਾ, ਉਹਦੇ ਨਾਲ ਦੋ ਕਿਆਰੀਆਂ, ਕਿਉਂਕਿ ਉਹਦੇ ਵਿੱਚ ਸ਼ੁੱਧ ਔਰਗੈਨਿਕ, ਜੇ ਧਨੀਏ ਦੀ ਲੋੜ ਹੈ ਰਾਤ ਬਰਾਤ ਜਦੀ ਵੱਢ ਲਓ।
ਹਾਂ।
ਹਨਾ ਜੀ? ਤੇ ਆਹ ਜਿਹੜਾ ਚਾਚੇ ਖੰਜੂਰ ਦਾ ਪੇੜ ਜਿਹਾ ਛੋਟਾ ਜਿਹਾ ਪਿਆ, ਇਹਨੂੰ ਤਾਂ ਮੈਂ ਕਹਿੰਦਾ ਚੱਕੇ ਦੇ ਹਨਾ, ਐਈਓ ਚੱਕੇ ਦੇ ਜੜਾਂ ਤੇ ਹੀ, ਹਾਂ। ਚੱਕੇ ਦੇ ਇਹਨੂੰ।
ਪੱਟ ਕੇ ਰੱਖ।
ਹੁਣ ਤੂੰ ਐਂ ਕਰ, ਅੱਜ ਰੁਕੀ ਨਾ, ਰਹਿ ਗਿਆ ਬਸ ਥੋੜਾ ਇੱਕ, ਚੱਕ ਦੇ, ਮੈਂ ਤੇਰੇ ਗੈਲ ਲੱਗਦਾ, ਇਹ ਪੱਥਰ ਮੈਂ ਚਕਾਨਾ ਸਾਰੇ, ਉਦਣ ਦਾ ਇੱਥੇ ਹੀ ਪਿਆ ਜੀ। ਨਾ ਮੈਂ ਹੀ ਪੜਦਾ ਲਿਆ ਨਹੀਂ। ਹਨਾ ਜੀ, ਬੂਟੇ ਦੀ ਜੜਾਂ ਤੇ ਆਲੇ ਦੁਆਲੇ ਤੇ ਉਹ ਕਰਕੇ ਹੀ। ਜਿਹੜੇ ਚਾਚੇ ਦੋ ਪਹਿਲਾਂ ਆਪਾਂ ਨੇ ਚੀਲ ਦੇ ਬੂਟੇ ਲਾਏ ਤੇ ਕਾਮਯਾਬ ਹੋ ਗਏ?
ਪਤਾ ਹੀ ਨਹੀਂ, ਦੇਖੇ ਨਹੀਂ।
ਹੈਂ?
ਦੇਖੇ ਨਹੀਂ।
ਤੇ ਹੋਰ ਚਾਚਾ ਜੀ, ਫਿਰ ਹੁਣ ਅੱਜ ਕਿਆਰੀ ਬਣ ਜੂਗੀ?
ਹਾਂ।
ਮੈਂ ਕਹਿੰਦਾ, ਓਹੋ, ਚਾਚੇ ਦਾ ਕੰਡਾ ਲੱਗ ਗਿਆ। ਮੈਂ ਤੈਨੂੰ ਕਹੀ ਜਾਨਾ ਪਹਿਲਾਂ ਖੰਜੂਰ ਚੱਕ ਦੇ ਉਰੇ ਤੇ। ਆਹ ਖੰਜੂਰ ਲਿਆ ਚੱਕੀਏ ਇਹਨੂੰ। ਚਾਚੇ, ਜਿਹੜੀ ਆਹ ਮਿੱਟੀ ਉੱਪਰ ਤੇ ਆਈ ਨਾ, ਲੇਸਾ ਜਿਹਾ ਗਿਰਿਆ ਵਾ, ਇਹਨੂੰ ਇੱਧਰ ਵਿਛਾ ਲੈ। ਲਾਸਾ ਜਿਹਾ ਕਹਿ ਲੈ, ਉਰੇ ਨੂੰ ਇਹ ਟੋਏ 'ਚ ਉਰੇ ਤੱਕ ਗਿਰ ਜਾਣਾ ਜੀ ਇਹਨੇ, ਹਨਾ ਜੀ? ਫਿਰ ਉਰੇ ਐਨ ਪੱਧਰਾ ਹੋ ਜਾਣਾ। ਉੱਧਰ ਤੇ ਪੱਟ ਪੱਟ ਕੇ ਅਹੀਂ ਗੇਰੀ ਜਾ। ਨਾਲੇ ਤਾਂ ਇਹ ਜਿਹੜਾ ਪੁਰਾਣਾ ਕੱਖ ਹੈ, ਇਹਦੀਆਂ ਜੜਾਂ ਦੁਬਾਰਾ ਉੱਗੂਗਾ ਨਹੀਂ। ਮਿੱਟੀ ਆ ਜੂਗੀ ਉੱਪਰ, ਹਨਾ? ਐਨ ਸਫਾਈ ਹੋ ਜਾਣੀ। ਫਿਰ ਲਿਆਵਾਂ ਕਹੀ ਚੱਕ ਕੇ? ਉਹ ਕਹੀ ਤਾਂ ਉਰੀ ਪਈ ਆ, ਦੇਖ, ਚਾਚੇ ਨੇ ਤਾਂ ਪ੍ਰਬੰਧ ਬਣਾਇਆ ਵਾ। ਲੈ ਕਹੀ ਪਈ ਆ, ਇਹਨਾਂ ਜੜਾਂ ਕਰਕੇ ਨਾ ਨੰਗੀਆਂ। ਮੈਂ ਕਹਿੰਦਾ ਜ਼ਿਆਦਾ ਲੱਗ ਗਿਆ ਹਨਾ ਕੰਡਾ। ਲਓ। ਚੱਲ ਤੂੰ, ਮੈਂ ਲਿਆਨਾ ਸੂਈ ਚੱਕ ਕੇ, ਸੂਆ ਲਿਆਨਾ ਮੈਂ ਬੜਾ ਸਾਰਾ। ਕੰਡਾ ਕੱਢੀਏ ਫਿਰ। ਲਓ ਜੀ, ਹੁਣ ਮੈਂ ਤੁਹਾਨੂੰ ਚਾਚੀ ਉਹਨਾਂ ਨੂੰ ਮਿਲਾ ਕੇ ਲਿਆਨਾ। ਇੱਧਰ ਗੈਲ ਨਾ, ਆਹ ਤਾਂ ਜੀ ਸਾਗ ਦੀ ਤਿਆਰੀ ਤਾਂ ਕਰੀ ਵੀ ਹੈ ਬਾਈ ਮਨਜੀਤ ਨੇ, ਇਹੋ ਜਿਹੀ ਗੱਲ ਨਹੀਂ। ਹੈਂ? ਓਹੋ। ਕਰਨ ਨੂੰ ਪਤਾ ਨਹੀਂ ਕਿਆ ਆਦਤ ਹੋਈ ਵੀ ਹੈ। ਹੈਂ ਮਨਜੀਤ, ਆਹ ਸਾਗ ਦੀ ਹੁਣ ਧੋਣੇ ਦੀ ਤਿਆਰੀ ਹੈ? ਹੈਂ? ਚੱਲ ਫੇਰ ਚੱਕ ਉੱਥੇ ਢੱਕਣ ਦਾ।
ਭਾਂਡੇ ਤਾਂ ਮਾਂਜ ਹੋ ਲੈਣ ਦੇ।
ਹਾਂ, ਭਾਂਡੇ ਮਾਂਜ ਹੋ ਜਾਣ ਤੇ ਤੂੰ ਉਹਦੀ ਕਰ ਲੈ ਚਾਹ ਦੀ ਤਿਆਰੀ। ਬਾਕੀ ਜੀ ਅੱਜ ਤੁਹਾਨੂੰ ਮੈਂ ਦਿਖਾ ਦਿੰਨਾ, ਪ੍ਰਿੰਸ ਨੇ ਛੇੜਿਆ ਵਾ ਪੰਗਾ। ਪ੍ਰਿੰਸ, ਤੇਰੇ ਵਾਲਾ ਪੰਗਾ ਲੋਟ ਆਇਆ ਕਿ ਨਹੀਂ?
ਹਾਂ, ਚਲਾਤੀ ਜੀ।
ਚੱਲ ਗਈ ਹੈ ਨਾ? ਆ ਲੋ ਜੀ, ਪ੍ਰਿੰਸ ਨੇ ਨਾ LCD ਪਰਾਂ ਰਹਿ ਗਈ ਤੀ, ਉਹ ਲਿਆਏ ਰਾਤ ਚੱਕ ਆਏ ਸੀ। ਆ ਰੱਖ ਕੇ ਨਾ ਥੱਲੇ ਆਪਾਂ ਨੇ ਸੰਦੂਖੜੀ ਜੀ ਉੱਪਰ ਬਣਾਤੀ ਹੈ, ਘੰਟੇ ਦੇ ਉੱਪਰ ਲੱਗੇ ਪਏ ਆ। ਤੂੰ ਹੁਣ ਥੱਲੇ ਤਾਂ ਬੈਠ ਗਿਆ ਪ੍ਰਿੰਸ, ਹੁਣ ਤੂੰ ਕਿਆ ਕਰ ਰਿਹਾ?
ਬੋਰਡ ਖਰਾਬ, ਸ਼ਾਰਟ ਹੋਇਆ ਵਾ, ਖਰਾਬ ਠੀਕ ਹੈ।
ਅੱਛਾ, ਚੱਲ ਗਈ, ਉੱਪਰ ਤੇ ਸਿਗਨਲ ਬਣ ਗਿਆ?
ਹਾਂ, ਉੱਪਰ।
ਜੇ ਬਣ ਗਿਆ ਫਿਰ ਤਾਂ ਸਾਡਾ ਬੰਦਾ ਕਾਹਤੇ ਉੱਪਰ ਹੀ ਸੁਕਾਇਆ ਵਾ, ਉੱਪਰ ਹੀ ਬੈਠਿਆ। ਆ ਜਾ, ਆ ਦਿਖਾਵਾਂ ਤੈਨੂੰ, ਤੂੰ ਪੁੱਛੀ ਕਿਤੇ ਭਾਈ ਕਦ। ਲੋ ਜੀ, ਉਹਦਾ ਸਫਾਈ ਹੋ ਗਈ, ਚਾਹ ਬਣ ਗਈ। ਤੇ ਤੁਹਾਨੂੰ ਮੈਂ ਇੱਕ ਹੋਰ ਦੱਸਦਾ, ਪ੍ਰਿੰਸ ਨੇ ਤਾਂ ਦੇਖੋ ਹੁਣ ਤੁਹਾਨੂੰ ਦੱਸਤੇ ਆ ਨਾ ਵੀ ਪ੍ਰਿੰਸ ਨੇ ਤਾਂ ਆਪਣਾ ਕਰਤਿਆ ਕੰਮ। ਬੰਦਾ ਇੱਕ ਨਾ ਸਾਡਾ ਪ੍ਰਿੰਸ ਦੀ LCD ਖਨੀ ਚੱਲਣੀ ਖਨੀ ਨਹੀਂ ਚੱਲਣੀ।
8:30 ਨਾ, 9,
ਉਹ ਬੰਦਾ ਉੱਪਰ
8:30 ਵਜੇ ਦਾ ਉੱਪਰ ਰਾੜਿਆ।
ਬੰਦਾ ਉੱਪਰੇ ਬਿਠਾ ਲਿਆ ਵਾ ਖੂੰਜੇ ਪਰ ਧੁੱਪਾਂ 'ਚ। ਆ ਵੱਜ ਗਏ 10, 11 ਵੱਜ ਗਏ ਮਿੱਤਰਾ, ਆ ਜਾ ਥੱਲੇ। ਉਹ ਕਹਿੰਦਾ ਚੱਲ ਤਾਂ ਗਈ। ਤੇ ਬੋਰਡ ਤੇ ਕਿਆ ਕਰਾਣਾ ਤੈਂ ਹੁਣ, ਉੱਪਰ ਦਾ ਤਾਂ ਕੰਮੇ ਨਹੀਂ।
ਬੋਰਡ ਨਹੀਂ, ਬੋਲਦਾ ਨਹੀਂ।
<laughs> ਤੂੰ ਉੱਪਰ ਬੈਠਿਆ ਕਰਦਾ ਮੇਰੇ ਯਾਰ। LCD ਤਾਂ ਚੱਲ ਗਈ, ਉਹ ਤਾਂ ਨਾਟਕ ਦੇਖਦਾ ਹੇਠਾਂ, ਤੂੰ ਉੱਪਰ ਬੈਠਿਆ।
ਹਜੇ ਤੂੰ ਹੇਠਾਂ ਉਤਰ।
ਹੈਂ ਚਾਚੇ? ਨਾ ਨਾ, ਚੱਲ ਗਿਆ, ਸਿਗਨਲ ਆ ਗਿਆ, ਚੱਲ ਗਈ ਕਹਿੰਦਾ। ਬੋਰਡ ਕਰਦਾ ਉਹ ਤਾਂ ਆਪਣਾ ਅੰਦਰ ਬੈਠਿਆ ਠੀਕ। ਮੈਂ ਤੂੰ ਬੰਦਾ ਤਾਂ ਤਾਰ ਲੈ ਉੱਪਰ ਤੇ, ਤੈਂ ਬੰਦਾ ਸੁਕਾ ਦੇਣਾ ਧੁੱਪਾਂ 'ਚ।
ਤਾਂ ਕਹਿੰਦੀ ਮੈਂ ਤਾਂ ਇਹਦਾ ਚੱਕਰ ਵੀ ਲਿਆ ਲੈਣੇ ਬੈਠਿਆ।
ਇਹੋ ਜਿਹਾ ਉੱਪਰ ਬੈਠੇ ਹੀ ਕਹੀ ਜਾਂਦਾ, ਉਹ ਅਜੇ ਤਾਂ ਅਜੇ ਨਹੀਂ ਚੱਲੀ। ਥੱਲੇ ਸਾਰੇ ਬੋਲੀ ਜਾਂਦੇ, ਉਹਨੂੰ ਲੱਗੀ ਜਾਂਦਾ, ਐ ਕਹੀ ਜਾਂਦਾ, ਘੁਮਾ, ਘੁਮਾ।
ਛਾਤਰੀ ਲੱਗਿਆ ਹੋਇਆ ਜੀ ਡਿਸ਼ ਉੱਪਰ ਸਹੀ ਕਰਨ, ਉਹਨੂੰ ਉੱਪਰ ਬਿਠਾ ਲਿਆ ਵਾ।
ਇੱਥੇ ਨੂੰ ਕਿੱਥੇ ਪੱਥਰ ਨਾ ਹੈ ਗਿਰ ਜਾਵੇ।
ਆਪ ਭਗਤ। ਹੁਣ ਤੁਹਾਨੂੰ ਇਹ ਦੇਖੋ, ਆਪਣੇ ਨਾ 10 ਵੱਜ ਗਏ, ਹੁਣ ਸਾਰਿਆਂ ਨੇ ਮਨਜੀਤ ਉਹਨਾਂ ਨੇ ਧੋਣੇ ਜੀ ਉੱਧਰ ਜਾ ਕੇ ਕੱਪੜੇ ਕਹਿੰਦੇ, ਤੇ ਚਾਚੀ ਉਹਨਾਂ ਨੇ ਆਪਣੇ ਇਕੱਲੇ ਬਰਤਨ ਰਹਿ ਗਏ ਤੇ ਕਰਤੇ ਸਾਫ਼, ਸਬਜ਼ੀ ਗਈ ਬਣ। ਤੇ ਹੁਣ ਤੁਹਾਨੂੰ ਨਾ ਨਾਲੇ ਚਾਚੀ ਉਹਨਾਂ ਪੀਣੀ ਚਾਹ, ਨਾਲੇ ਕਰਾਂਗੇ ਗੱਲਬਾਤ ਤੁਹਾਡੀ ਉਹਨਾਂ ਦੇ ਨਾਲ। ਇੰਨਾ ਤਾਂ ਕੰਮ ਨਿਬੇੜ ਤੇ ਪ੍ਰਿੰਸ ਨੇ ਤਾਂ। ਲੈ ਵੀ ਥੱਲੇ ਵਾਲਾ ਸਿਸਟਮ ਵੀ ਸਾਫ਼ ਹੋ ਗਿਆ, ਸਫਾਈ ਵੀ ਹੋ ਗਈ। ਪ੍ਰਿੰਸ ਮੈਨੂੰ ਨਹੀਂ ਲੱਗਦੀ ਚੱਲਦੀ ਅੱਜ ਆਹ, ਹੈਂ?
ਇਹ ਤਾਂ ਚੱਲ ਗਈ ਯਾਰ।
ਚੱਲ ਗਈ?
ਇਹ ਤਾਂ ਚੱਲਦੀ ਆ।
ਚਲੋ ਠੀਕ ਹੈ ਜੀ, ਹੁਣ ਮਿਲਾਨੇ ਤੁਹਾਨੂੰ ਬਾਅਦ ਚ, ਚਾਹ ਪਾਣੀ ਪੀਨੇ ਨਾਲੇ ਇਕੱਠੇ ਉਹਨੇ ਮਾਰਦੇ ਗੱਪ ਚ। ਸਾਰੇ ਜਣੇ ਮੈਂ ਬਿਠਾ ਲਏ। ਚਾਚਾ ਕਹਿੰਦਾ ਵੀ ਚਾਚੇ ਬਿਨਾਂ ਕਿੱਥੇ ਕੰਮ ਨੇ ਲੋਟ ਆਣਾ ਪ੍ਰਿੰਸ। ਆਹ ਦੇਖ ਲੈ ਹੁਣ ਬੋਰਡ ਹੁਣ ਸਹੀ ਹੋਊਗਾ। ਬਾਕੀ ਜੀ ਚਾਚੇ ਨੂੰ ਕੁਛ ਨਹੀਂ ਕਹਿਣਾ, ਚਾਚੇ ਨੇ ਕਮੀਜ਼ ਪਾਈ ਵੀ ਨਾਸਾ ਵਾਲਿਆਂ ਦੀ। ਇਹ ਹਾਂ, ਬਦਲਣਾ ਨਹੀਂ, ਨਿਸ਼ਾ ਨਹੀਂ, ਨਾਸਾ ਵਾਲਿਆਂ ਦੀ, ਨਾਸਾ ਵਾਲਿਆਂ ਵਿੱਚ ਤਾਂ ਜੀ ਇਹ।
ਨਿਸ਼ਾ ਵਾਲਿਆਂ ਦੀ।
ਅਸੀਂ ਤਾਂ ਮੈਂ ਹਰ ਚਾਚੇ ਨਾਲ ਤਾਂ ਨਾਸਾ ਕਹਿਣਾ, ਨਾਸਾ ਵਾਲਿਆਂ ਵਿੱਚ ਤਾਂ, ਵਿਗਿਆਨ ਵਾਲਿਆਂ ਵਿੱਚ। ਉੱਥੇ ਤੇ ਹੋ ਲਿਆ ਰਿਟਾਇਰਮੈਂਟ। ਤੇ ਬਾਈ ਵਰਦੀ ਬਹੁਤ ਵਧੀਆ ਦੀ, ਦੇਖ ਲੈ ਅੱਜ ਵੀ ਚਾਚਾ ਚਲਾਉਂਦਾ ਲੜਾਕੂ। ਉਹ ਤਾਂ ਜਿਹੜਾ ਚੰਦਰਯਾਨ 2 ਛੱਡਿਆ ਤਾਂ ਚਾਚਾ ਹੀ ਛੱਡ ਕੇ ਆਇਆ ਤਾਂ, ਫੇਰ ਉੱਟਲ ਗਿਆ ਉੱਥੇ ਜਾ ਕੇ। ਹੁਣ ਮਿਲੋ ਜੀ ਚਾਚੀ ਨੂੰ। ਹੋਰ ਬਾਈ ਚਾਚੀ?
ਜੀ ਸਾਰਿਆਂ ਨੂੰ।
ਹੋਰ?
ਬਸ ਵਧੀਆ ਜੀ।
ਉਹ ਜੀ ਕੱਲ੍ਹ ਕਾਰ ਵਿਹਾਰ ਪਰਮਾਤਮਾ ਦੀ ਕਿਰਪਾ ਨਾਲ ਹੋ ਗਿਆ ਵਧੀਆ।
ਹਾਂ।
ਲੈ ਵੀ ਚਾਚੀ, ਜਿਹੜਾ ਤਾਂ ਕਿਹਾ ਤਾਂ, ਪਰ ਇੱਕ ਗੱਲ ਹੋਰ ਵੀ ਹੋ ਗਈ ਤੀ, ਦੇਖੋ ਸਾਨੂੰ ਤਾਂ ਐਂ ਤਾਂ ਵੀ ਵਿਆਹ ਉੱਧਰ ਹੈ। ਹੈਂ ਬਈ, ਵੀ ਵਿਆਹ ਨੇਤਰ ਹੁੰਦਾ ਏ। ਆ ਤਾਂ ਚਾਚੀ ਨੇ ਵਿੱਚ ਨੂੰ ਬੰਨ੍ਹ ਤਿਆ, ਪਰ ਪਰਮਾਤਮਾ ਦੀ ਕਿਰਪਾ ਨਾਲ ਕੋਈ ਵੀ ਨਾ ਕੰਮ ਤੋਰਦੇ ਸ਼ਗਨ ਵਾਲਾ, ਉਹ ਨਾ ਸਿਰੇ ਚੜ੍ਹ ਜਾਵੇ, ਬਹੁਤ ਬੜੀ ਗੱਲ ਹੁੰਦੀ ਪਰਮਾਤਮਾ ਦੀ ਕਿਰਪਾ ਨਾਲ। ਤੇ ਬਾਕੀ ਹੁਣ ਚਾਚਾ ਗਿਣੂਗਾ ਅਨਾਰ ਦੇ ਦਾਣੇ।
ਹਾਂ।
ਦਾਣੇ ਗਿਣਨੇ ਨਹੀਂ ਹੈਗੇ, ਖਾਣੇ ਹੀ।
ਚੱਲ ਤਾਂ ਕਿਆ ਹੋ ਗਿਆ। ਤੇ ਬਾਕੀ ਉਹ ਬੈਠੀ ਜੀ ਡਿੰਪਲ, ਡਿੰਪਲ ਦਾ ਸ਼ਗਨ।
ਮੇਰੇ ਵੱਲੋਂ
ਹਾਂ, ਡਿੰਪਲ ਦਾ ਬਾਈ ਕੱਲ੍ਹ ਸ਼ਗਨ ਪਾ ਤਿਆ, ਰੋਕਾ ਕਰ ਤਿਆ। ਤੇ ਵਿਆਹ ਦੀ ਅਜੇ ਕੋਈ ਗੱਲਬਾਤ ਨਹੀਂ, ਉਹ ਅਸੀਂ ਤੁਹਾਨੂੰ ਅੱਗੇ ਬਲੌਗਾਂ 'ਚ ਦੱਸਿਆ।
ਹਾਂਜੀ, ਨਾਲੇ ਹਜੇ ਉਹ ਭਾਣਜੇ ਦੀ ਕੁੜੀ ਦਾ ਵਿਆਹ ਨਾ।
ਹਾਂ, ਉੱਧਰ ਨੇਤਰ ਉਹਨਾਂ ਦਾ ਏ।
ਪਹਿਲਾਂ ਉਹ ਵੀ ਨਿਬੇੜਨਾ ਨਾ ਫਿਰ।
ਹਾਂ, ਬਸ, ਬਸ।
ਲੈ ਕੇ ਵੀ ਜਾਣਾ ਆਪਾਂ ਨੇ ਇਹਨੂੰ ਕੁੜੀ ਨੂੰ।
ਉਹ ਹਾਂ ਸੱਚ।
ਪੁੱਛ ਰਹੀ ਸੀ ਵੀ ਕਿੱਦਣ ਜਾਣਾ ਤੁਸੀਂ, ਅਸੀਂ ਤਾਂ ਇਹ ਐਤਵਾਰ ਨੂੰ ਜਾ ਜਾਣਾ। ਅਸੀਂ ਤਾਂ ਹੁਣ ਪਿਛਲੇ ਨੂੰ ਚੱਲ ਜਾਣਾ ਤਾਂ।
ਹਾਂ।
ਫਿਰ ਡਿੰਪਲ ਦੇ
ਫਿਰ ਵਿੱਚ ਆ ਗਿਆ ਤੇਰਾ, ਚੱਲ ਮੰਨ ਲਈ, ਅਜੇ ਵੀ ਤੁਹਾਡੇ ਕੋਲ 22 ਤਰੀਕ ਤੱਕ ਟਾਈਮ ਹੈ, 20 ਤੱਕ। ਦੇਖੋ ਅੱਜ ਹੈ ਸ਼ੁੱਕਰਵਾਰ, ਕੱਲ੍ਹ ਨੂੰ ਹੈ ਸ਼ਨੀਵਾਰ ਤਾਂ ਐਤਵਾਰ।
ਨਾ, 15 ਤਰੀਕ ਅੱਜ।
ਐਤਵਾਰ ਨੂੰ ਜੇ ਜਾਣਾ ਹੈ ਮਨਜੀਤ, 12 ਵਜੇ ਤੱਕ ਮੈਂ ਕਰਨਾ ਦੁਕਾਨ ਪਰ ਕੰਮ, 1 ਵਜੇ ਤੱਕ, 2 ਤੇ ਜਾਣਾ, 2 ਵਜੇ ਤੇ ਜਾਣਾ।
ਐਤਵਾਰ ਨੂੰ ਕਿੱਥੇ ਜਾਣਾ ਹੁਣ?
ਹਾਂ।
ਦੁਕਾਨ ਪਰ?
ਕਾਹਤੇ?
ਆਪਣੇ ਘਰਾਂ ਨਹੀਂ ਹੈਗਾ।
ਓਹੋ ਬਾਈ ਹਾਂ, 17 ਤਰੀਕ ਦਾ ਐਤਵਾਰ ਹੈ, 18 ਨੂੰ ਚੱਲੋ, 19 ਨੂੰ ਚੱਲੋ, 20 ਨੂੰ ਚੱਲੋ।
ਨਾ, ਮੈਂ ਤਾਂ ਐਤਵਾਰ ਨੂੰ ਹੀ ਜਾਣਾ, ਉਹ ਤੇ ਬਾਅਦ ਵਿੱਚ ਮੈਂ ਛੁੱਟੀ ਜਸਕਰਨ ਨੂੰ ਕਰਾ ਨਹੀਂ ਸਕਦੀ।
ਆਹ ਹੁਣ ਤੂੰ ਦੇਖੀ ਨਾ, ਫਿਰ ਅਗਲੇ ਨੂੰ ਕਿੰਨੀ ਤਰੀਕ ਹੋ ਰਹੀ ਹੈ? ਅਗਲਾ ਰੱਖੋ।
27, 28 ਜਾਣਾ ਨਹੀਂ।
ਨਹੀਂ, ਨਹੀਂ।
ਉਹੀ ਚਾਚੇ
ਹੁਣ 17 ਦਾ ਏ, 7 ਲਾ ਲਓ, 26 ਪਿਆ 25 ਦਾ।
ਬਾ ਫਿਰ ਚਾਚੇ ਨੇ ਵੀ ਜਾਣਾ, ਉਹਨੇ ਕੰਮ ਆ ਕੁਛ।
ਬਾਈ ਚਾਚੇ ਦਾ ਕੰਮ ਆ, ਉਹ ਵੱਖਰੀ ਗੱਲ ਹੈ, ਜਿਹੜੇ ਕੰਮ ਹੁੰਨੇ ਟਾਈਮ ਗੈਲ ਇਹ ਹੋਣਾ ਟਾਈਮ ਗੈਲ। ਕਿਉਂ ਚਾਚਾ? ਜਾਂਦੀ। ਪਰ ਜਿਹੜਾ ਆਹ ਕੰਮ ਹੈ ਨਾ, ਘੀ ਦੇਣਾ ਉਹਨਾਂ ਨੂੰ ਉਹ ਪਹਿਲਾਂ।
ਉਹ ਪਹਿਲਾਂ, ਠੀਕ ਨੀ ਚਾਚੀ?
ਹਾਂ, ਚਾਚਾ ਜਾਊਗਾ ਤੁਹਾਡੇ ਨਾਲ।
ਫਿਰ ਜੇ ਤਾਂ ਸਾਡੇ ਗੈਲ ਜਾਣਾ ਤਾਂ ਥੋੜਾ ਇੱਕ ਬੰਦੇ ਗੈਲੇ ਸਰ ਜਾਣਾ।
ਹਾਂ, ਚਾਚਾ ਜਾਊਗਾ ਦੇ ਆਪਣਾ ਆਪ ਹੀ ਜਾਣਾ, ਮੇਰਾ ਤਾਂ
ਠੀਕ ਨੀ? ਹਾਂ, ਇੱਕ ਦਿਨ ਪਹਿਲਾਂ ਭੇਜ ਦੀਂ ਸ਼ਾਮ ਨੂੰ।
ਹਾਂ।
ਸਮਾਨ ਕੋਈ ਨਹੀਂ, ਮੈਂ ਵੀ ਲੈ ਕੇ ਆਉਣਾ, ਇਕੱਠੇ ਹੀ ਲਿਆਉਂਗੇ ਮੁੱਲਾਂਪੁਰ ਤੇ।
ਹੋਰ, ਹੋਰ।
ਹਨੀ?
ਨਹੀਂ, ਹੋ ਕਿਆ ਲੱਗੀ ਸੀਗੀ ਮੈਂ ਕਹਿਣ।
ਕਹਿੰਦੀ ਇੰਨਾ ਕਿਆ ਸਮਾਨ ਦੇਣਾ, ਘੀ ਦੇਣਾ?
ਨਾ, ਨਾ।
ਕੁੜੀ ਨੂੰ ਸ਼ਗਨ ਦੇਣਾ।
ਸ਼ਗਨ ਹੁੰਦਾ ਏ, ਉਹ ਜੋ ਦੇਣਾ ਏ।
ਹਾਂ।
ਵਿਆਹ ਤੇ ਪਹਿਲੇ?
ਵਿਆਹ ਤੇ ਪਹਿਲਾਂ ਛੋਟਾ ਜਿਹਾ ਹੁੰਦਾ, ਕੋਈ 500 ਇੱਕ ਐਕਣਾ ਹੁੰਦਾ ਗੈਲ, ਕੱਲਾ ਘੀ ਨਹੀਂ ਹੁੰਦਾ।
500 ਦੇ ਦੋ।
ਹਾਂ, ਜਿਹੜਾ ਅਸਲੀ ਸ਼ਗਨ ਹੈ ਉਹ ਦੇਣਾ ਤਾਂ ਮੇਲ ਵਾਲੇ ਦਿਨ, ਇੱਕ ਦਿਨ ਪਹਿਲਾਂ।
ਇਹ ਤਾਂ ਘੀ ਕੁੜੀ ਨੂੰ ਪਹਿਲਾਂ।
ਤੇ ਉਰੇ ਵੀ ਫਿਰ ਚਾਚੀ ਸਾਡੀ ਡਿੰਪਲ ਏ ਹੈ, ਚੱਲ ਇਹ ਪਿੱਛਾਂ ਸਾਂਭ ਲੂੰਗੀਆਂ।
ਨਹੀਂ, ਫਿਰ ਸਾਨੂੰ ਫਿਰ ਪਿੱਛੇ ਧੂਪ ਬੱਤੀ ਵੀ ਕਰਨੀ ਪੈਂਦੀ।
ਹਾਂ, ਗੁਰਦੁਆਰਾ ਸਾਹਿਬ ਵੀ, ਹਾਂ ਬਾਈ, ਸੇਵਾ ਜ਼ਰੂਰੀ।
ਡੰਗਰ ਵੀ ਦੇਖਣੇ। ਹਾਂ, ਫਿਰ ਕੁੜੀ ਕੱਲੀ ਆ ਫਿਰ, ਹਾਂ, ਅਸੀਂ ਦੋ ਜਣੀਆਂ ਤਾਂ ਰਹਿ ਜੂਗੀਆਂ।
ਪ੍ਰਿੰਸ ਨੇ ਲੰਘ ਜਾਣਾ। ਹਾਂ।
ਅਸੀਂ ਦੋਏ ਤਾਂ ਰਹਿ ਲੈਂਦੀਆਂ।
ਆਹ ਤਾਂ ਗੱਲ ਮੈਂ ਮੰਨ ਗਿਆ, ਪਰ ਹੁਣ ਐਂ ਤਾਂ ਦੱਸ ਨਾ ਵੀ ਜੇ ਐਤਵਾਰ ਨਹੀਂ, ਜੇ ਐਤਵਾਰ ਵੀ ਰੱਖਣਾ, ਫਿਰ ਚਾਚੇ ਨੂੰ ਅੱਜ ਅਸੀਂ ਜਾਣਾ, ਚਾਚੇ ਨੂੰ ਕੱਲ੍ਹ ਨੂੰ ਸ਼ਾਮ ਨੂੰ ਆਉਣਾ ਪੈਣਾ। ਐਂ ਕਰੀਂ ਪ੍ਰਿੰਸ, ਤੂੰ ਅੱਜ ਨਾ ਆਈਂ, ਤੂੰ ਕੱਲ੍ਹ ਨੂੰ ਸਵੇਰੇ ਚਾਚੇ ਨੂੰ ਗੈਲ ਲਿਆਣ ਕਹਿ।
ਤਾਰ ਦੀ ਇੱਥੇ ਅੱਗੇ ਜੇ।
ਦੁਪਹਿਰੇ ਤੇ 3 ਵਜੇ ਤੇ ਬੱਸ ਉੱਧਰ ਨੂੰ ਚੜ੍ਹਾ ਦੀਂ, ਟੀ ਪੁਆਇੰਟ ਵਾਲੀ, ਮੈਂ ਲੈ ਜਣੀ ਗੱਡੀ, ਕੱਲ੍ਹ ਨੂੰ ਤੋਂ ਆਣੀ ਹੈ। ਮੈਂ ਗੱਡੀ ਲਿਆਉਂਗਾ ਬਲਾਕ ਨੂੰ, ਉੱਥੇ ਤੇ ਫਿਰ ਮੈਂ ਚਾਚੇ ਨੂੰ ਚੱਕ ਲਿਆਉਂਗਾ ਟੀ ਪੁਆਇੰਟ ਪਰ ਤੇ। ਵੀ ਹੁਣ ਜੇ ਮੈਂ ਬਹਾਨੇ ਸਿਰ ਤੁਹਾਡੇ ਗੈਲ ਗਿਆ ਨਾ ਚਾਚੇ, ਸਾਡਾ ਕੰਡਾ ਵੀ ਨਿਕਲ ਜਾਣਾ, ਨਹੀਂ ਮੈਂ ਵੀ ਭੁੱਲ ਭੱਲ ਜਾਣਾ, ਕਿਉਂਕਿ 2 ਦਿਨ ਮੇਰੇ ਉਰੇ ਲੱਗ ਗਏ ਹੁਣ ਕੰਮ ਦੇ, ਦੋ ਜਿਹੜੇ ਟਰੈਕਟਰ ਰੋਕ ਰਿਹਾ ਮੈਂ, ਉਹ ਮੇਰੇ ਪਾ ਕੱਲ੍ਹ ਨੂੰ ਆਉਣੇ।
ਭੁੱਲ ਜੂੰਗੀ, ਮੈਂ ਨਹੀਂ ਬੈਠੀ ਹੈ।
ਆਹੋ, ਐਂ ਤਾਂ ਭਲਾ ਤੂੰ ਤਾਂ ਬਿੰਦਰ ਦਾ ਉਖਲੀ ਪਰ ਸਿਰ ਹੁੰਦਾ ਹੀ ਆ, ਤੂੰ ਤਾਂ ਮੂਹਰੇ ਮਾਰਨੇ ਨੂੰ ਤਿਆਰ ਏ ਬੈਠ। ਚੱਲ ਉਹਨਾਂ ਨੇ ਤਾਂ ਆਪਣੇ ਕਿੰਨੀ ਤੇ ਪਾਣਾ ਬਾਈ, ਉਹਨੂੰ ਪਾਤੀ ਨਥਲੀ, ਇਹ ਤਾਂ ਤਿੰਨੇ ਚਾਰੇ ਦੁਆਲੇ ਹੋਈ ਵੀ ਆ। ਡਿੰਪਲ ਬਾਈ, ਆਪਣਾ ਬਚਾ ਕੇ ਰੱਖੀਂ। ਆ ਜਿਹੜਾ ਉਈਓ ਬਹਾਨੇ ਮਾਰਦੀਆਂ ਇਹ। ਆ ਤਾਂ ਬਾਈ, ਆ ਤਾਂ ਇਹਨਾਂ ਦਾ ਕੰਮ ਹੁੰਦਾ ਏ। ਹੁਣ ਤੂੰ ਵੀ ਵਿੱਚ ਰਲ ਗਈ, ਜਿਹੜੀ ਚੀਜ਼ ਪਸੰਦ ਆ ਜਾਵੇ ਨਾ ਇਹਨਾਂ ਦੇ। ਆਹ ਦੋ, ਉਹਦੇ ਵਿੱਚ ਦੋ ਨਾ ਛੋਟੇ ਛੋਟੇ ਤੋਤਰੂ ਜੇ, ਥੋੜਾ ਕਿਆ ਦੇਖਦੀਆਂ ਨੇ ਤੁਸੀਂ, ਇੱਕ ਖਰਾਬ ਕਰਤਿਆ। ਚੱਲ ਸਵੇਰੇ ਭੁਲੇਖਾ ਨਹੀਂ ਪਾਤਿਆ ਤਾਂ ਤੁਸੀਂ ਕਿਆ ਕਹਿੰਦੇ ਨੇ ਡਿੰਪਲ ਤੈਨੂੰ? ਕਹਿੰਦੇ ਦੇਖ ਲਓ, ਲਓ ਜੀ ਸੁਣੋ। ਹੈਂ?
ਇੱਕ ਗਿਰ ਗਿਆ ਥੱਲੇ ਤੇ ਉਹ ਲਟਕਦਾ ਜਿਹੜਾ।
ਡਿੰਪਲ ਨੂੰ ਪਾਤਿਆ ਵਹਿਮ ਇਹਨਾਂ ਨੇ। ਦੇਖ ਲੈ, ਐਂ ਵਹਿਮ ਪਾ ਦਿੰਦੀਆਂ ਇਹ। ਹੁਣ ਤੂੰ ਵੀ ਵਿੱਚੇ ਰਲ ਗਈ। ਹੈ ਕਿ ਨਹੀਂ ਚਾਚੇ? ਕੱਲ੍ਹ ਤੇ ਬਾਅਦ ਹੈ ਨਾ ਕਰ ਕਰਨੇ ਕੰਮ।
ਮੈਂ ਸ਼ੀਸ਼ੇ ਮਾ ਦੇਖਿਆ, ਉਹ ਨਾਲ ਹੀ ਤਾਂ ਲੱਗਿਆ।
ਹਾਂ।
ਉੱਪਰ ਨੂੰ ਉਹ ਐਂ ਚੜ੍ਹ ਜਾਂਦਾ ਨਾ ਫਸ ਕੇ ਕੱਪੜੇ ਨਾਲ, ਉੱਪਰ ਨੂੰ ਟੰਗ ਹੋ ਜਾਂਦਾ।
ਲੋ ਜੀ, ਕੱਲ੍ਹ ਜਣੋ ਇੱਕ ਲੇਖੇ ਦਾ ਮੰਗਣੇ ਵਾਲਾ ਹੀ ਕੰਮ ਹੋ ਗਿਆ।
ਹਾਂ।
ਸ਼ਗਨ ਪੈ ਲਿਆ ਤੇ ਉਸ ਤੇ ਬਾਅਦ ਵਿਆਹ ਦੀ ਕੋਈ ਡੇਟ ਨਹੀਂ ਰੱਖੀ ਗਈ। ਵੀਰ ਕੱਲ੍ਹ ਗੱਲ ਤੋਰ ਵੀ ਰਿਹਾ ਤਾ ਐਂਡ 'ਚ, ਵੀ ਕਹਿੰਦਾ ਦੇਖੋ ਜੇ ਤਾਂ ਕਰਨਾ 2 ਮਹੀਨੇ ਤੱਕ ਉਹ ਵੀ ਹੋ ਸਕਦਾ, ਗਾਹਾਂ ਗਰਮੀਆਂ 'ਚ ਨਹੀਂ ਹੋਣਾ 3 ਮਹੀਨੇ, ਚੌਥੇ ਮਹੀਨੇ ਤੇ ਬਾਅਦ ਅੱਠਵੇਂ ਤੱਕ ਨਹੀਂ ਹੋਣਾ, ਫਿਰ ਹੋਏ ਕਰਦਾ ਨੌਵਾਂ 10ਵਾਂ, ਪੋਹ ਤੇ ਪਹਿਲਾਂ ਪਹਿਲਾਂ ਜਿੱਕਣਾ ਹੁਣ ਹੋ ਰਹੇ ਚਾਚੀ।
ਹਾਂ।
ਵੀ ਦੇਖਦੇ ਸਲਾਹ ਬਣਾਨੇ ਚਾਚੇ, ਵੀ ਹੁਣ ਦੇਖੋ ਉਹਨਾਂ ਦੀ ਤਾਂ ਕੋਈ, ਉਹ ਤਾਂ ਕਹਿੰਦੇ ਸਾਡੇ ਗੈਲ ਚਾਹੇ ਉਹ ਤਾਂ ਕੱਲ੍ਹ ਵੀ ਤਿਆਰ ਤੇ, ਪਰ ਸਾਨੂੰ ਉਹ ਕੁਛ ਨਹੀਂ ਚੱਕਰ। ਦੇਖ ਹੁਣ ਚਾਚੇ ਦਾ ਜ਼ਿਆਦਾ ਮੇਨ ਕੰਮ ਹੈ ਮਕਾਨ ਦਾ, ਹੁਣ ਚਾਚੇ ਨੇ ਮਕਾਨ ਵੀ ਉਧੇੜਨਾ ਹਨਾ, ਹੁਣ ਚਾਚਾ ਵੀ ਮਜਬੂਰ ਹੈ, ਤਾਂ ਹੀ ਇਹ ਹਾਂ ਨਹੀਂ ਕਰ ਰਹੇ ਵੀ 1 ਸਾਲ ਤਾਂ ਚਾਹੀਦਾ, ਕਿਉਂਕਿ ਮਕਾਨ ਪਰ ਵੀ ਪੈਸੇ ਹੀ ਲੱਗਣੇ ਚਾਚਾ।
ਪੈਸੇ ਤਾਂ ਸਾਰੇ।
ਹੈਂ?
ਮਾੜਾ ਜਿਹਾ ਪੈਰ ਚੱਕੋ, ਪੈਸੇ
ਬਾਕੀ ਕੁੜੀ ਦਾ ਵਿਆਹ ਕਾਰਜ, ਆਨੰਦ ਕਾਰਜ ਕਰਨਾ ਕੋਈ ਸੌਖਾ ਨਹੀਂ ਹੁੰਦਾ। ਜੇ ਘੱਟ ਵੀ ਕਰਨਾ ਹੈ, ਇਹਨਾਂ ਦੀ ਵੀ ਚੁਆਇਸਾਂ ਕੱਲ੍ਹ ਨੂੰ ਜੋ ਵੀ ਕਰਨਾ, ਇਹਨਾਂ ਨੂੰ ਟਾਈਮ ਦੋ ਹੋਣਾ ਜੇ 2 ਮਹੀਨੇ ਦਾ, ਵੀ ਜੇ ਕਰਨਾ ਹੈ ਤਾਂ ਦੂਏ ਦੇ ਐਂਡ 'ਚ ਕਰ ਦੂੰਗੇ।
ਜਿੱਕਣਾ ਵੀ ਦੇਖ, ਜਿਹੜਾ ਦੇਖ ਚਾਚੀ ਮੰਗ ਉਹਨਾਂ ਦੀ ਕੋਈ ਨਹੀਂ, ਜੇ ਕੁਛ ਤਾਂ ਦੇਣਾ ਵੀ ਹੈ ਨਾ, ਜਿਹੜਾ ਤਾਂ ਦੇਣਾ ਉਹ ਤਾਂ ਹੁਣ ਦੇ ਹੋ ਜਾਣਾ 2 ਮਹੀਨੇ 'ਚ ਜਦ ਕੁੜੀ ਤੋਰਨੀ। ਜਿਹੜਾ ਹੋਏ ਕਰਦਾ ਫਰਨੀਚਰ ਵਗੈਰਾ ਕੋਈ ਤੇਰੀ ਚੁਆਇਸ ਹੈ, ਉਹ ਤਾਂ ਬਾਅਦ 'ਚ ਵੀ ਦੇ ਹੋਈ ਜਾਣਾ।
ਹਾਂ, ਉਹ ਤਾਂ 2 ਮਹੀਨੇ ਬਾਅਦ ਚਾਹੇ 4 ਮਹੀਨੇ ਬਾਅਦ।
ਹਾਂ, ਉਹ ਤੇ ਬਾਅਦ ਜਦ ਵਿਆਹ ਹੋ ਗਿਆ ਫੇਰ ਵੀ ਕੁੜੀ ਨੇ ਘਰਾਂ ਨੂੰ ਆਉਣਾ, 1 ਲੱਖ ਤਾਂ ਖਰਚ ਨਾ ਕਰੀਂ, ਬਾਅਦ 'ਚ ਵੀ ਦੇ ਹੋਈ ਜਾਣਾ।
ਹਾਂ, ਦੋ ਦੋ, ਇੱਕ ਇੱਕ, ਦੋ ਦੋ ਚੀਜ਼ ਚੁਕਾਈ ਜਾਓ ਭਾਵੇਂ।
ਹਾਂ, ਬਸ ਸਮਾਂ ਐ ਹੋ ਜਾਣਾ, ਨਾਲੇ ਜਦ ਕਿਤੇ ਆਊ ਆਪਣਾ ਸਾਲ ਮੈਨੂੰ ਇੱਕ ਵਾਰੀ ਕੋਈ ਚੀਜ਼ ਦੇਤੀ ਚਾਚਾ, ਕਿਉਂ ਠੀਕ ਨਹੀਂ?
ਰੱਖੜੀਆਂ ਆਈਆਂ ਤਾਂ ਦੇ ਦੋ। ਇਸ ਤਰ੍ਹਾਂ ਚੀਜ਼ ਇੱਕ ਇੱਕ ਦਈ ਜਾਓ, ਫਰਨੀਚਰ ਪੂਰਾ ਹੋ ਜਾਂਦਾ।
ਹਾਂ, ਬਸ ਬਸ, ਕਦੇ ਵੀ ਨਾ ਆਹ ਕੰਮ ਨਾ ਕਰੋ। ਅੱਜ ਕੱਲ੍ਹ ਤਾਂ ਦੇਖੋ ਕੁੜੀਆਂ 3 ਮਹੀਨੇ ਬਾਅਦ ਕੋਈ ਨਾ ਕੋਈ ਬਣੇ ਜਾਂਦਾ ਗੇੜਾ, ਤਾਂ ਉਹਦੇ 'ਚ ਦੇ ਲਓ। 6 ਨਹੀਂ ਐਂ ਕਰੋ, ਗਾਹਾਂ ਇਹਨਾਂ ਦਾ 1 ਮਹੀਨਾ ਹੁੰਦਾ ਸਾਉਣ ਦਾ,
ਹਾਂ, ਸਾਉਣ ਦਾ ਮਹੀਨਾ ਕੱਟਣਾ ਤੇ ਫੇਰ ਦੇ ਦੋ ਇੱਕ ਇੱਕ।
ਰੱਖੜੀਆਂ ਉਹਦੇ 'ਚ ਦੇ ਦਿਓ, ਨਾਲੇ ਅਗਲੇ ਵੀ ਕਹਿੰਦੇ ਹਾਂ ਭਾਈ ਆਏ ਤੇ ਕੁੜੀ ਖਾਲੀ ਹੱਥ ਨਹੀਂ ਮੋੜੀ।
ਹੋਰ
ਐਂ ਕਰ ਲਿਓ ਚਾਚਾ, ਆਹ ਸਕੀਮ ਰਾਤ ਨੂੰ ਸੋਚ ਕੇ ਦੇਖੀ ਬੈਠ ਕੇ, ਠੀਕ ਨਹੀਂ?
ਨਾ ਰਾਤ ਨੂੰ ਹੀ ਸੋਚੀ ਜਾਂਦੀ।
ਓਹੋ, ਮੇਰੇ ਤੇ ਤਾਂ ਊਂ ਕਹਿ ਹੋ ਗਿਆ, ਐਨਾਂ ਤਾਂ ਗੱਲ ਚੱਕ ਲੈਣੀ ਹੁਣ। ਨਹੀਂ, ਰਾਤ ਨੂੰ ਮਾਈਂਡ ਫ੍ਰੀ ਹੁੰਨੇ ਆ, ਸਵੇਰੇ ਜਾਂ ਸਵੇਰੇ ਚਾਹ ਪੀਨੇ। ਨਹੀਂ, ਤੁਸੀਂ ਕਿਹੜੀ ਗੱਲ ਲੈ ਗਏ ਬਈ ਰਾਤ ਵਾਲੀ? ਦੱਸੋ ਤੁਸੀਂ ਮੈਨੂੰ, ਪੁੱਛ ਪ੍ਰਿੰਸ ਇਹਨਾਂ ਨੂੰ ਮਾੜਾ ਵੀ ਕਿਹੜੀ ਗੱਲ ਲੈ ਗਏ।
ਸਵੇਰੇ ਨਹੀਂ ਚਾਚਾ ਜ਼ੋਰ ਲੈਣਾ ਦਿਮਾਗ, ਰਾਤ ਨੂੰ ਹੀ ਲੈਣਾ।
ਨਹੀਂ, ਮੈਂ ਤਾਂ ਤਾਂ ਕਿਹਾ, ਸੁਣੋ, ਮੈਂ ਤਾਂ ਤਾਂ ਕਿਹਾ ਵੀ ਜਾਂ ਤਾਂ ਅਸੀਂ ਰਾਤ ਨੂੰ ਬੈਠ ਕੇ ਗੱਲ ਕਰ ਸਕਦੇ। ਓ ਹੋ ਹੋ ਹੋ, ਮੁੜਿਆ ਮੁੜਿਆ। ਮੈਂ ਤਾਂ ਗੱਲ ਆ ਕਰੀ ਵੀ ਜੇ ਤਾਂ ਦੇਖ ਅਸੀਂ ਜਾਂ ਤਾਂ ਰਾਤ ਨੂੰ, ਦਿਨ 'ਚ ਤਾਂ ਅਸੀਂ ਕੰਮਾਂ ਪਰ ਹੁੰਨੇ ਚਾਚੇ, ਜਾਂ ਤਾਂ ਅਸੀਂ ਸ਼ਾਮ ਨੂੰ ਗੱਲ ਕਰ ਸਕਦੇ 8 ਵਜੇ ਬੈਠ ਕੇ, 7 ਵਜੇ, ਜਾਂ ਕਰ ਸਕਦੇ ਕੋਈ ਸਲਾਹ ਸਵੇਰੇ, ਹੈ ਕਿ ਨਹੀਂ?
ਖੜੀਆਂ ਕਰਕੇ ਲੱਤੀ ਹਾਂ, ਤੈਨੂੰ ਦੇਖਿਆ ਆ ਗਏ ਅਸੀਂ।
ਲਓ ਜੀ, ਹੁਣ ਅਸੀਂ ਨਾ ਸਾਡੇ ਨਾ ਫੁਲਕੇ ਰਹਿੰਦੇ ਤਿਆਰ ਕਰਨੇ ਨੂੰ, ਸਬਜ਼ੀ ਬਣ ਗਈ, ਤੁਸੀਂ ਦੇਖ ਰਹੇ।
ਰੋਟੀ ਬਣਾਉਣੀ, ਸਬਜ਼ੀ ਅਸੀਂ ਗੋਭੀ ਬਣਾ ਲਈ। ਤਵੀ ਰੱਖਣੀ ਅਸੀਂ ਦਵਾ ਦਵ ਫੁਲਕੇ ਬਣਾਉਣੇ ਆ ਪਾਸੇ।
ਹਾਂ, ਤੇ ਬਾਕੀ ਬਾਈ ਇਹ ਸਵੇਰ ਸ਼ਾਮ ਬੈਠ ਕੇ ਤੁਸੀਂ ਸੋਚਣਾ, ਸੋਚਣੇ ਨੂੰ ਕੁਛ ਨਹੀਂ ਹੈਗਾ। ਆਹ ਹੁਣ ਟੱਕ ਵੱਜ ਗਿਆ, ਇਹ ਜ਼ਖਮ ਭਰ ਜਾਣਾ ਆਪੇ, ਮਕਾਨ ਦਾ ਤੋਰਿਆ ਜਿਹੜਾ ਉਹ ਵੀ ਹੋ ਜਾਣਾ ਗੈਲੇ।
ਕਿਆ ਹੈ?
ਤੋਰਨਾ ਮੇਨ ਗੱਲ ਹੁੰਦੀ, ਜੇ ਸੋਚੀ ਜਾਂ ਕਰੀ ਜਾ ਸਲਾਹਾਂ ਮਹੀਨੇ ਬੈਠ ਕੇ। ਹੁਣ ਦੇਖ ਕੱਲ੍ਹ ਸ਼ਗਨ ਪੈ ਲਿਆ ਨਾ, ਹੁਣ ਵਿਆਹ ਵੀ ਹੋਏ ਜਾਣਾ ਹੈ ਕਿ ਨਹੀਂ? ਐਂ ਇਹ ਤਾਂ ਤੋਰਨੇ ਦਾ ਹੁੰਦਾ। ਸਿਆਣੇ ਸਾਡੇ ਕਿਹ ਕਰਦੇ ਤੇ ਕਹਿੰਦੇ ਜਦ ਤੱਕ ਤਾਂ ਸਲਾਹਾਂ ਬਣਾਉਣੀਆਂ ਕਰੀ ਜਾਓ, ਰਿਸ਼ਤੇਦਾਰਾਂ ਨੂੰ ਬੁਲਾ ਕੇ ਕਰੀ ਜਾਓ ਜੇ ਕੋਈ ਕਾਰਜ ਕਰਨਾ।
ਪਤਾ ਨੀ।
ਜਿੱਦਣ ਕਹਿੰਦਾ ਤੁਸੀਂ ਸ਼ਗਨ ਪਾ ਕੇ ਕੰਮ ਤੋਰ ਤੇ ਉਹ ਸਿਰੇ ਚੜ੍ਹ ਗਿਆ।
ਪਿੱਛੇ ਪ੍ਰਿੰਸ ਨੂੰ ਵੀ ਮਿਲਾ ਦੇ ਭਾਈ।
ਹਾਂ ਬਾਈ, ਪ੍ਰਿੰਸ ਦਾ ਵੀ, ਪ੍ਰਿੰਸ ਇਹ ਬਾਈ ਰਾਤ ਦਾ ਹੋਇਆ ਬਾਈ, ਚਾਚੀ ਗੱਲ ਗੁੱਸਾ ਹੈ।
ਇਹ ਤਾਂ ਇਹ ਭਾਈ ਨਾ ਵਿਆਹ
ਹੂੰ ਹੂੰ
ਨਹੀਂ ਐ ਵੀ ਆ ਬਿੰਦਰ, ਜਾਂ ਖਰਚ ਕੁਛ ਦੀ ਜੇਬ ਤੇ ਲੱਗਣੇ ਦੀ ਵਾਰੀ ਹੁੰਦੀ, ਫਿਰ ਪਿੱਛੇ ਜੇ ਜਾ ਕੇ ਢੂਹੀ ਲਾ ਲੈਂਦਾ।
ਹਾਂ, ਮੰਤਰ ਪੱਕਾ, ਪਿੱਛਾਂ ਜਾ ਕੇ ਚੁੱਪ ਹੋ ਜਾਂਦਾ। ਲੈ ਵੀ ਮਿੱਤਰਾ, ਹੁਣ ਆਪਣੀ ਗੇਜ ਰੱਖੇ ਕਰ ਗਰਮ ਕਰਕੇ ਭਾਰੀ, ਠੀਕ ਹੈ ਨਾ? ਪਰ ਇਹਦਾ ਵੀ ਇਹ ਵੀ ਤੁਹਾਡੇ ਪਰੇ ਗੱਲ ਗੇਰਦਾ ਕਿ ਕਹਿਣਾ ਚਾਚੀ ਜਿਹੜਾ ਤੇਰਾ ਅੰਕਲ ਹੈ ਬਾਬਾ, ਤੂੰ ਕਹੀ ਜਾਨੀ ਬਾਬੇ ਨੂੰ ਤਾਂ ਬੁਲਾ, ਇਹਨਾਂ ਵਾਲਾ ਤਾਂ ਕੰਡਾ ਕੱਢੋ।
ਨਹੀਂ ਹੈ
ਉਹ ਕਹਿੰਦਾ ਆਪ ਪਤਾ ਕਿਆ ਕਹਿ ਰਿਹਾ ਤਾਂ ਪਹਿਲਾਂ, ਕਹਿੰਦਾ ਐ ਮੈਤੇ ਕਹਿ ਹੋ ਗਿਆ, ਮਹਾ ਬਾਬਾ ਕਹਿ ਰਿਹਾ ਆ ਜਾਓ, ਲੈ ਜਾਓ, ਦੇਖ ਜਾਓ।
ਨਹੀਂ ਹਾਂ ਹਾਂ
ਵਾਰੀ ਜੋਤੀ ਵੀ ਕਹਿ ਰਹੀ ਸੀ, ਕਹਿੰਦੀ ਸਹੁਰਿਆਂ ਵਿੱਚ ਤਾਂ ਪਹਿਲਾਂ ਮਹੀਨਾ ਕੁ ਪਹਿਲਾਂ ਰਹਿ ਕੇ ਦੇਖ ਕੇ ਆਉਣਾ ਚਾਹੀਦਾ ਵੀ ਕਿਹੋ ਜਿਹਾ।
ਹਾਂ
ਕਹਿੰਦਾ ਨਹੀਂ,
ਹਾਂ
ਫਿਰ ਵਿਆਹ ਕਰੋ।
ਉਹ ਗੱਲ ਪ੍ਰਿੰਸ ਨੇ ਕਹਿਤੀ, ਕਹਿੰਦਾ
ਹਾਂ, ਉਹ ਨਹੀਂ ਕਹਿਣਾ ਤਾਂ ਇਹਨਾਂ ਐ ਤਾਂ ਮੈਂ ਹੀ ਗੱਲ ਤੋਰੀ, ਮੈਂ ਚੁੱਪ ਕਰ ਗਿਆ, ਇਹਨੂੰ ਗੱਲ ਦਾ ਪਤਾ ਨਹੀਂ।
ਇਹਨੇ ਕਿਹਾ ਹੋਣਾ ਵੀ ਕੁੜੀਆਂ ਨੂੰ ਲਿਆਉਂਗੇ ਪਹਿਲਾਂ
ਹਾਂ ਵੀ ਦੇਖ ਦਿਖਾਈਆ ਕਰ ਲੋ ਕਿਤੇ ਵੀ ਬੁਲਾ ਕੇ ਦੇਖ ਆਨੇ। ਉਹਨੂੰ ਤਾਂ ਹਾਸੀ ਬਹੁਤ ਆਈ ਗੋਰੀ ਵੀ। ਮੈਂ ਬਾਅਦ ਵਿੱਚ ਗੱਲ ਕਹਿੰਦਾ ਉਹਨਾਂ ਨੂੰ ਕਹਿ ਦੇ ਜੇ ਬਾਬਾ ਕਹਿੰਦਾ, ਚਾਚੀ ਨੂੰ ਪੁੱਛ, ਕਹਿੰਦਾ ਭਾਜੀ, ਕਹਿੰਦਾ ਜੇ ਬਾਬਾ ਕਹਿੰਦਾ, ਕਹਿੰਦਾ ਲਿਆਓ ਉਰੇ ਛੱਡ ਜਾਓ ਬਰੋਟੀ ਵਾਲੇ, ਕਹਿੰਦਾ ਬਰੋਟੀ ਵਾਲੇ ਦੀ ਗੱਲ ਹੋ ਰਹੀ ਤੀ।
ਬਾਬਾ ਵੀ ਨਾਲ ਹੀ ਰੱਖਣਾ ਵੀ ਹੁਣ ਘਰ ਦੀਆਂ ਗੜਬੜ ਬੈਠਾ ਤਾਂ ਤੂੰ ਕੋਲ ਹੀ ਆ।
ਨਹੀਂ ਬਾਈ, ਕੋਈ ਜ਼ਮਾਨਾ ਆ ਜਾਣਾ ਚਾਚੀ ਵੀ ਬੈਠ ਕੇ ਨਾ ਹੁਣ ਅੱਗੇ ਅੱਗੇ ਜਿਹੜੀ, ਲਓ ਜੀ, ਅੱਜ ਇੱਕ ਬਲੌਗ ਵਿੱਚ ਮੇਰੀ ਸੋਚ ਹੈ ਜਿਹੜੀ ਮੈਂ ਤੁਹਾਨੂੰ ਦੱਸ ਦਿੰਦਾ। ਪਹਿਲਾਂ ਤਾਂ ਵਿਆਹ ਹੋਏ ਕਰਦੇ ਤੇ ਮਾਪਿਆਂ ਦੇ ਹੱਥ, ਜਿੱਥੇ ਕਰਤੇ, ਚਾਹੇ ਦੇਖ ਦਿਖਾਈ ਵੀ ਨਹੀਂ ਕਰਾਈ ਮੁੰਡੇ ਕੁੜੀ ਦੀ। ਹੁਣ ਐਂ ਵੀ ਦੇਖ ਦਿਖਾਈ ਕਰਕੇ ਹੁਣ ਕੁੜੀਆਂ ਅੱਜ ਕੱਲ੍ਹ ਆਪਣਾ ਦੇਖ ਕੇ ਪਸੰਦ ਦਾ ਗੱਲ ਕਰਕੇ ਫੇਰ ਉਹ ਕਰਦੀਆਂ, ਠੀਕ ਨਹੀਂ? ਪੁੱਛਣਾ ਤਾਂ ਉਹਨਾਂ ਨੂੰ ਜਿਨ੍ਹਾਂ ਨੇ ਬਾਈ ਘਰ ਵਸਾਉਣਾ ਆਪਣਾ ਦੋਵਾਂ ਨੇ। ਤੇ ਗੱਲ ਐ ਵੀ ਹੁਣ ਅੱਗੇ 35ਵਾਂ ਸਾਲ ਜਦ 2000 ਸਨ 30 ਤੇ ਬਾਅਦ 35 ਆਣਾ, 30 ਆ ਜਾਵੇ, ਤਾਂ ਕੁੜੀਆਂ ਨੇ ਸਰੇਆਮ ਬੈਠ ਕੇ ਕਿਹਾ ਕਰਨਾ ਉਹਦੇ ਘਰਦਿਆਂ ਨੇ, ਮਾਂ ਬਾਪ ਨੇ, ਵੀ ਭਾਈ ਮੁੰਡੇ ਦੇ ਨਾ ਕਾਗਜ਼ ਜਿਹੜੇ ਮੈਡੀਕਲ ਰਿਪੋਰਟ ਬਣਵਾਓ ਬੜੀ, ਵੀ ਦੇਖੀਏ ਕਿੰਨੇ ਪਰਸੈਂਟ ਰਿਹਾ ਵਾ।
ਹਾਂ।
ਕਿਉਂਕਿ ਨਸ਼ਾ ਬਹੁਤ ਚੱਲ ਪਿਆ। ਇਹ ਤੁਸੀਂ ਵੀ ਜਿੰਨੇ ਵੀ ਬਲੌਗ ਨਾਲ ਜੁੜੇ ਵੇ, ਤੁਸੀਂ ਦੱਸਿਓ ਜੀ ਵੀ ਤੁਸੀਂ ਮੇਰੀ ਸਲਾਹ ਦੇ ਨਾਲ ਐਗਰੀ ਵੀ ਐਂ ਹੀ ਹੋ ਸਕਦਾ, ਕਿਉਂਕਿ ਜਿੱਕਣਾ ਗੁਪਤ ਨਸ਼ੇ ਚੱਲ ਰਹੇ ਆ ਤਾਂ ਸਭ ਨੇ ਕੀ ਕਰਨਾ, ਕਿਉਂ ਚਾਚਾ? ਵੀ ਹੁਣ ਐਂ ਤਾਂ ਪੁੱਛਦੇ ਹੀ ਆ ਵੀ ਕੋਈ ਨਸ਼ਾ ਤਾਂ ਨਹੀਂ ਕਰਦਾ, ਦਾਰੂ ਤਾਂ ਨਹੀਂ ਪੀਂਦਾ।
ਹਰੇਕ ਪੁੱਛਦਾ।
ਪੁੱਛ ਗਿੱਛ ਵੀ ਤਾਂ ਕਰਦੇ ਆ ਪਿੰਡਾਂ 'ਚ।
ਹੋਰ।
ਜੇ ਉਹ ਨਿਕਲ ਜਾਵੇ ਫਿਰ ਕਹਿੰਦੇ ਭਾਨੀ ਵੱਜ ਗਈ, ਜੇ ਉਹ ਸੱਚੇ ਹੋਇਆ ਤਾਂ ਹੀ ਵੱਜਦੀ।
ਹਾਂ।
ਹੈ ਕਿ ਨਹੀਂ? ਦੇਖ ਲਿਓ, ਕੁੜੀ ਵਾਲੇ ਮਾਂ-ਬਾਪ ਨੇ ਕਿਹਾ ਕਰਨਾ, ਭਾਈ ਕੱਲ੍ਹ ਨੂੰ ਰਿਪੋਰਟ ਲੈ ਕੇ ਆਇਓ। ਫਿਰ ਪ੍ਰਿੰਸ ਵਰਗੇ ਨੇ ਕਿਹਾ ਕਰਨਾ ਡਾਕਟਰ ਨੂੰ ਵੀ ਬਾਈ ਲੈ ਚੱਕ 1000 ਰੁਪਇਆ, ਮੇਰੀ ਬਣਾ ਦੇ, ਕਰ ਦੇ 50% ਤੇ 70 80, ਹੈ ਨਾ ਚਾਚੇ?
ਹਾਂ।
ਫਿਰ ਉੱਥੇ ਪਤਾ ਕਿਆ ਹੋਏ ਕਰਨਾ, ਮਿੱਤਰਾ, ਆਪਣਾ ਸੈਂਪਲ ਗੈਲ ਲੈ ਕੇ ਆਈਂ, ਅਸੀਂ ਤਾਂ ਆਪਣੇ ਡਾਕਟਰ ਕੋਲ ਕਰਾਉਂਗੇ। ਕੁੜੀ ਵਾਲਿਆਂ ਨੇ ਐਂ ਕਿਹਾ ਕਰਨਾ, ਸੱਚ ਉੱਥੇ ਵੀ ਨਹੀਂ ਹੋਣਾ ਉਹਨਾਂ ਨੂੰ। ਇੱਕ ਵਿਚੋਲਾ ਕਿਹਾ ਕਰੂਗਾ, ਭਾਈ ਸੈਂਪਲ ਦੇ ਦਿਓ।
ਸਾਡੇ ਮੁੰਡੇ ਨਾ ਇਹੋ ਜਿਹੇ ਹੈ, ਇਹ ਪਤਾ ਕਿਆ ਕਹਿੰਦੇ ਵੀ ਸਾਡੇ ਮੰਮੀ ਡੈਡੀ ਨੂੰ ਸੁੱਖ ਮਿਲਣਾ ਚਾਹੀਦਾ, ਬੋਲਣੇ ਵਾਲੀਆਂ ਨਹੀਂ ਸਾਨੂੰ ਚਾਹੀਦੀਆਂ।
ਹਾਂ। ਹਾਂ, ਉਹ ਪਤਾ ਹੀ ਹੈ, ਚੱਲ ਬਾਕੀ ਉਹ
ਰਿਸ਼ਤੇਦਾਰੀ ਦੀ ਕਦਰ, ਰਿਸ਼ਤੇਦਾਰਾਂ ਦੀ ਕਦਰ ਕਰਨੇ ਵਾਲੀਆਂ ਚਾਹੀਦੀਆਂ।
ਹਾਂ, ਇਹੀ ਹੁੰਦਾ।
ਵੀ ਇਹੀਆਂ ਜਿਹੀ ਬਹੂਆਂ ਚਾਹੀਦੀਆਂ ਵੀ ਜਿਹੜੀ ਆਉਂਦੀ ਮਾਂ ਬਾਪ ਦਾ ਗਲ ਘੁੱਟ ਦੇਣ।
ਪ੍ਰਿੰਸ ਕਹਿੰਦਾ ਇਹ ਤੁਹਾਨੂੰ ਕਰਵਾਊਗਾ ਸੈੱਟ ਫਿਰ।
ਇਹ ਤਾਂ ਮੈਨੂੰ ਕਹਿੰਦਾ, ਕਹਿੰਦਾ ਤੇ ਤੇਰੀ ਖਾ ਹੁੰਦੀ ਰੋਟੀ, ਤੇਰੀ ਸਲਾਹ ਗਲ ਘਟਾਉਣੇ ਦੀ ਹੋਈ। ਮੈਂ ਇਹਦੇ ਪਿੱਛੇ ਪਈ ਰਹਿੰਦੀ।
ਨਾ ਬਾਈ, ਮੇਰੇ ਪਤਾ ਹੈ, ਇਹੀ ਕਹਿੰਦਾ, ਕਹਿੰਦਾ ਮੇਰੇ ਤਾਂ ਮਨ ਦੀ ਤਾਂ ਹੀ ਨੀ ਜੀ ਕਰਦਾ, ਕਹਿੰਦਾ ਹਜੇ ਘਰਾਣੇ ਮੈਨੂੰ ਵੀ ਐਂ ਹੁੰਦਾ ਵੀ ਘਰਾਂ ਕੋਈ ਇਸ ਤਰ੍ਹਾਂ ਦੀ ਨਾ ਮਿਲ ਜਾਵੇ ਸਾ ਕੋਈ ਲੜਾਈਆਂ ਲੜੂਈਆਂ।
ਆਹੋ, ਇਹ ਗੱਡੀਆਂ ਪਰ ਰਹਿੰਦੇ ਨਾ, ਬਾਹਰ ਰਹਿੰਦੇ ਮਹੀਨਾ ਮਹੀਨਾ ਬਾਈ। ਸੋ ਤੇ ਬਾਕੀ ਬਾਈ ਪ੍ਰਿੰਸ ਹੁਣ ਕਰਾ ਲੈ, ਫਿਰ 28 30 ਦੇ ਜਿਹੜਾ ਸੰਨ ਹੈ ਨਾ, ਉਹ ਤੇ ਬਾਅਦ ਤਾਂ ਤੈਨੂੰ ਇੰਨੀਆਂ ਤੇਜ਼ ਹੋ ਜਾਣਾ ਕੁੜੀਆਂ ਨੇ, ਪੜ੍ਹੀਆਂ ਲਿਖੀਆਂ, ਹੁਣ ਵੀ ਤਾਂ ਬਾਹਰ ਨੂੰ ਜਾ ਰਹੀਆਂ ਸਭ, ਪੜ੍ਹੇ ਲਿਖੇ ਮੰਗਦੀਆਂ। ਤੂੰ ਹੁਣ ਨਾ ਚੁੱਪ ਜਾ ਰਹਿ, ਬਾਬੇ ਨੂੰ ਦੇ ਕੇ ਨਾ ਥਾਪੀ ਜੀ, ਤੂੰ ਆਪਣਾ ਕੰਮ ਖੜਾ ਦਾ ਕਰ। ਠੀਕ ਨੀ? ਤੂੰ ਆਪਣਾ ਕੰਮ ਕਢਾ ਲੈ।
ਉਹ ਬਿੰਦਰ ਬਾਬਾ ਸਾਡੀ ਢੀਲਾ ਆ। ਬਾਬੇ ਤਾਂ ਫੋਨ ਕਰਦਾ ਤੇ ਹਟ ਗਿਆ, ਬਾਬੇ ਤਾਂ ਬਹੁਤ ਫੋਨ ਕਰ ਲਏ।
ਨਹੀਂ ਚਾਚੇ, ਦੇਖ ਚਾਚਾ ਵੀ ਮਜਬੂਰ ਹੈ। ਚਾਚਾ ਕਹਿੰਦਾ ਮੈਂ ਕੁੜੀ, ਵੈਸੇ ਮੇਰੀ ਇੱਕ ਸੋਚਣੀ ਤੀ ਵੀ ਜੇ ਹੁਣ ਦੇਖ ਦੋ ਮੁੰਡੇ ਆ ਤੇਰੇ ਪਾ, ਦੋ ਕੁੜੀਆਂ, ਇੱਕ ਵਿਆਹ ਤੀ, ਇੱਕ ਵਿਆਹਣੀ, ਵੀ ਇਹਦੇ ਗੈਲ ਤੂੰ ਇੱਕ ਮੁੰਡਾ ਵਿਆਹ ਲੈਂਦੀ ਠੀਕ ਤਾ।
ਸੋਚਦੀ ਤਾਂ ਮੈਂ ਵੀ ਉਹੀ।
ਉਦਣ ਹੀ ਓ ਬਾ ਕੁੜੀ ਅੱਜ ਤੋਰੋ, ਕੱਲ੍ਹ ਨੂੰ ਸਮਾਂ ਰਿਸ਼ਤੇਦਾਰੀ ਡਬਲ ਹੋ ਜਾਣੀ, ਦੂਈ ਨੂੰ ਲਿਆਓ 2 ਦਿਨ ਬਾਅਦ।
ਕਾਕੂ ਦਾ ਬਾਅਦ ਚ ਕਰਦੇ, ਉਹਦੀ ਇੰਨੀ ਉਮਰ ਨਹੀਂ ਹੈ ਅਜੇ।
ਉਹ ਤਾਂ ਠੀਕ ਹੈ।
ਹਾਂ।
ਸੋਚ ਆਹੀ ਹੋਈ ਵੀ ਸਾਨੂੰ ਵੀ ਜੇ ਡਿੰਪਲ ਦਾ ਹੋ ਗਿਆ, ਚਾਚੀ ਨੂੰ ਔਖਾ ਹੋ ਜਾਊ।
ਹਾਂ, ਮੇਰੀ ਸੋਚ ਆਹੀ ਹੈ, ਚਾਚੀ ਦੇਖ ਲੈ, ਕਰ ਲੂੰਗੇ ਵੀ ਦੋਆਂ ਦਾ ਜੇ ਉੱਥੇ ਹੁੰਦਾ ਕਰ ਦੂੰ, ਇੱਕ ਲਿਆਉਂਗੇ ਨਾ, ਇੱਕ ਨੂੰ ਫੇਰ ਲਿਆਉਂਗੇ 6 ਮਹੀਨੇ ਬਾਅਦ।
ਹਾਂ, ਹਾਂ।
ਐਂ ਕਰ ਲਓ ਛੋਟੇ ਦਾ।
ਅਗਲੇ ਨਾਲ ਪੱਕੀ ਕਰ ਲਓ ਭਾਈ।
ਹਾਂ, ਸ਼ਗਨ ਰੋਕਾ ਕਰਕੇ ਛੱਡ ਦੋ, ਸ਼ਗਨ ਪੂਰਾ ਐਂ ਕਰੋ, ਮੰਗਣਾ ਕਰਿਆਓ ਪੂਰਾ। ਦੋਵਾਂ ਦਾ ਮੰਗਣਾ ਇਕੱਠਾ ਕਰ ਦੋ, ਵਿਆਹ ਇੱਕ ਦਾ ਲੈ ਲਓ ਪਹਿਲਾਂ।
ਪਰ ਉਹ ਬਾਬਾ ਤਾਂ ਕਹਿੰਦਾ ਮੈਂ ਦੋਹਾਂ ਦਾ ਫਤਿਹ ਹੀ ਕਰਕੇ ਛੱਡਣਾ ਕੰਮ ਇੱਕ ਹੀ ਵਾਰ 'ਚ। ਤੁਸੀਂ ਟੈਨਸ਼ਨ ਨਾ ਲਓ ਕਹਿੰਦਾ।
ਟੈਨਸ਼ਨ ਨੂੰ ਨਹੀਂ ਕਹਦੇ ਫੇਰ ਬਾਬਾ, ਵਿਚੋਲਾ ਤੂੰ ਹੀ ਐ, ਪਹਿਲਾਂ ਇੱਕ ਤਾਂ ਕਰਕੇ ਦੇਖ ਲੈ, ਕਿਤੇ ਬਾਅਦ ਚ ਡਬਲ ਜੁੱਤੀਆਂ ਫੇਕ।
ਪਹਿਲਾਂ ਇੱਕ ਦੀਆਂ ਪਾੜੀਆਂ, ਫਿਰ ਦੋ ਆ ਗਈਆਂ, ਇੱਕ ਦੀ ਉਹਦੇ ਕਰਕੇ ਇੱਕ ਦੀ ਬੁੜੀ।
ਉਧਰ ਪ੍ਰਿੰਸ ਨੇ ਵੀ ਐਂ ਕਹੇ ਕਰਨਾ, ਮੈਂ ਤਾਂ ਦਿੱਲੀ ਬੈਠਿਆ, ਜੇ ਇਹਦਾ ਕਸੂਰ ਹੈ, ਮੈਂ ਤਾਂ ਦਿੱਲੀ ਪਹੁੰਚਿਆ ਵਾਂ। ਜੇ ਹੋਇਆ ਬਾਬੇ ਵਾਲਾ ਕਸੂਰ, ਬਾਬੇ ਆ ਜਾ ਬਰੋਟੀ ਵਾਲੇ ਨੂੰ, ਫਿਰ ਅੱਜ ਤੈਨੂੰ ਦੇਖੀਏ। ਇੱਧਰ ਚਾਚੇ ਨੇ ਬੋਰਡ ਗੱਠ ਤੇ ਨਾਸਾ ਵਾਲੇ ਨੇ। ਚਾਚੀ ਨੀਸ਼ਾ ਹੀ ਕਹੀ ਜਾਂਦੀ ਚਾਚੇ।
ਕਿਸ ਤਰ੍ਹਾਂ ਜੋੜੀ ਤਾਰ ਆਏ?
ਠੀਕ ਆ, ਚਲਾਓ।
ਚਲਾ ਕੇ ਦੇਖੋ, ਜੋੜਦੀਆਂ ਨੇ।
ਹਾਂ, ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ ਜੀ। ਮਿਲਦੇ ਹਾਂ ਹੁਣ ਅਗਲੇ ਬਲੌਗ ਵਿੱਚ ਵਾਪਸੀ ਵਾਲੇ ਚ। ਤੇ ਹੁਣ ਮਨਜੀਤ ਉਹਨਾਂ ਨੂੰ ਵੀ ਕਹੀਏ ਨਹਾ ਧੋ ਲਓ ਤੇ ਤਿਆਰੀਆਂ ਕਰੋ, ਰੋਟੀਆਂ ਖਾਓ ਨਾਲੇ ਦੋ ਦੋ, 10 ਵੱਜ ਗਏ। ਵੱਲੋਂ ਸਤਿ ਸ੍ਰੀ ਅਕਾਲ, bye bye Manjeet, bye bye, bye bye. ਅੱਜ ਦੂਰ ਬੈਠੀ ਹੈ।
ਮੈਨੂੰ ਨਾ ਬਾਏ ਬਾਏ, ਮੈਂ ਕਿਹੜਾ ਕਿਤੇ ਚੱਲੀ ਹੈ।
ਅੱਛਾ।